ਰੂਬੀ! ਮਾਂ ਦੀ ਲੰਮੀ ਆਵਾਜ਼ ਸੁਣ ਕੇ ਰੂਬੀ ਨੇ ਚਾਦਰ ਹੋਰ ਵੀ ਉੱਪਰ ਤਾਣ ਲਈ। ਉਦੋਂ ਹੀ ਮਾਂ ਸਿਰ ਤੇ ਆ ਕੇ ਖੜੀ ਹੋ ਗਈ। 10 ਵੱਜਣ ਵਾਲੇ ਆ, ਤੂੰ ਉੱਠੇਂਗੀ ਜਾਂ ਨਹੀਂ? ਨੌਕਰੀ ਕਰਨ ਦਾ ਇਹ ਮਤਲਬ ਤਾਂ ਨਹੀਂ ਕਿ ਤੂੰ ਘਰ ਨੂੰ ਬਿਲਕੁਲ ਹੀ ਭੁੱਲ ਜਾਵੇਂ। 10 ਵੱਜ ਰਹੇ ਆ, ਕੱਲ ਨੂੰ ਤੇਰਾ ਵਿਆਹ ਹੋਵੇਗਾ ਤਾਂ ਸਹੁਰਿਆਂ ਵਿੱਚ ਵੀ ਕੀ ਇਸੇ ਤਰ੍ਹਾਂ ਹੀ ਕਰੇਂਗੀ? ਸਵੇਰੇ ਉੱਠੋ, ਤਿਆਰ ਹੋਵੋ, ਦਫ਼ਤਰ ਚਲੇ ਜਾਓ, ਛੁੱਟੀ ਦੇ ਦਿਨ ਦੇਰ ਨਾਲ ਉੱਠੋ, ਨਹਾਓ ਧੋਵੋ, ਖਾਣਾ ਖਾਓ, ਫਿਰ ਸੌਂ ਜਾਓ। ਇਹ ਕੀ ਰੂਟੀਨ ਆ ਤੇਰੀ? ਪਤਾ ਨਹੀਂ ਕਿਵੇਂ ਗੁਜ਼ਾਰਾ ਹੋਵੇਗਾ ਇਸ ਪੀੜ੍ਹੀ ਦਾ। ਇਸੇ ਤਰ੍ਹਾਂ ਰਹੇਂਗੀ ਤਾਂ ਤੇਰੀ ਗ੍ਰਹਿਸਤੀ ਕਿਵੇਂ ਚੱਲੂ? ਮਾਂ ਬੜਬੜ ਕਰਦੀ ਹੋਈ ਚਲੀ ਗਈ। ਗ੍ਰਹਿਸਤੀ ਮਾਈ ਫੁੱਟ। ਗ੍ਰਹਿਸਤੀ ਹੀ ਸੰਭਾਲਣੀ ਸੀ ਤਾਂ ਕਿਉਂ ਪੜ੍ਹਾਇਆ ਲਿਖਾਇਆ ਮੈਨੂੰ? ਥੋੜੀ ਪੜ੍ਹਾਈ ਤੋਂ ਬਾਅਦ ਵਿਆਹ ਕਰ ਦਿੰਦੇ। ਹੁਣ ਤਾਂ ਮੈਂ ਇੰਨੀ ਵੱਡੀ ਕੰਪਨੀ ਵਿੱਚ ਮੈਨੇਜਰ ਆ, ਸਹੁਰੇ ਜਾ ਕੇ ਕੀ ਆਮ ਘਰੇਲੂ ਕੁੜੀਆਂ ਦੇ ਵਾਂਗ ਗ੍ਰਹਿਸਤੀ ਸੰਭਾਲਾਂ? ਰੂਬੀ ਨੇ ਬੜਬੜ ਕਰਦੇ ਹੋਏ ਚਾਦਰ ਲਾਹ ਕੇ ਪਾਸੇ ਸੁੱਟ ਦਿੱਤੀ। ਉਦੋਂ ਹੀ ਮਾਂ ਕਿਸੇ ਕੰਮ ਕਰਕੇ ਦੁਬਾਰਾ ਕਮਰੇ ਵਿੱਚ ਆਈ। ਰੂਬੀ ਦੀ ਆਖਰੀ ਗੱਲ ਸੁਣ ਕੇ ਕਹਿਣ ਲੱਗੀ, ਜਿਹੜੀਆਂ ਮੈਨੇਜਰ ਹੁੰਦੀਆਂ ਕੀ ਉਹਨਾਂ ਦੇ ਘਰ ਪਰਿਵਾਰ ਨਹੀਂ ਹੁੰਦੇ, ਬੱਚੇ ਨਹੀਂ ਹੁੰਦੇ? ਤੂੰ ਨਹੀਂ ਸੰਭਾਲੇਂਗੀ ਤਾਂ ਹੋਰ ਕੌਣ ਸੰਭਾਲੂ? ਜਰਾ ਮੈਨੂੰ ਵੀ ਤਾਂ ਦੱਸ, ਮੈਂ ਵੀ ਸੁਣਾ। ਮਾਂ ਨੂੰ ਗੁੱਸਾ ਚੜ ਗਿਆ ਸੀ। ਸੱਸ ਸੰਭਾਲੂਗੀ, ਹੋਰ ਕੌਣ ਸੰਭਾਲੂਗਾ? ਜਦੋਂ ਇੰਨੀ ਪੜ੍ਹੀ ਲਿਖੀ ਨੂੰਹ ਲੈ ਕੇ ਜਾਣਗੇ ਤਾਂ ਇੰਨੀ ਅਕਲ ਤਾਂ ਉਹਨਾਂ ਨੂੰ ਵੀ ਹੋਣੀ ਚਾਹੀਦੀ ਹੈ ਨਾ। ਰੂਬੀ ਗੁਮਾਨ ਨਾਲ ਬੋਲਦੀ ਬੋਲਦੀ ਬਾਥਰੂਮ ਅੰਦਰ ਵੜ ਗਈ। ਮਾਂ ਨੇ ਆਪਣਾ ਸਿਰ ਫੜ ਲਿਆ। ਜੋ ਕੁੜੀਆਂ ਮਾਂ-ਬਾਪ ਦੇ ਕਾਬੂ ਨਹੀਂ ਆਉਂਦੀਆਂ, ਉਹ ਸਹੁਰੇ ਵਾਲਿਆਂ ਦੇ ਕਿਵੇਂ ਕਾਬੂ ਆਉਣਗੀਆਂ? ਨੱਕ ਤੇ ਮੱਖੀ ਨਹੀਂ ਬੈਠਣ ਦਿੰਦੀ। ਇਸ ਤਰ੍ਹਾਂ ਕੀ ਜ਼ਿੰਦਗੀ ਚੱਲਦੀ ਆ? ਹਰ ਥਾਂ ਤੇ ਮਾਂ-ਬਾਪ ਤਾਂ ਨਹੀਂ ਬੈਠੇ ਨਾ। ਮਾਂ ਬੁੜਬੁੜ ਕਰਦੀ ਹੋਈ ਰਸੋਈ ਵਿੱਚ ਚਲੀ ਗਈ। ਅੱਜ ਕੱਲ੍ਹ ਜੋਰਾਂ ਸ਼ੋਰਾਂ ਨਾਲ ਰੂਬੀ ਦੇ ਲਈ ਮੁੰਡਾ ਲੱਭਿਆ ਜਾ ਰਿਹਾ, ਪਰ ਰੂਬੀ ਨੂੰ ਕੋਈ ਪਸੰਦ ਹੀ ਨਹੀਂ ਆਉਂਦਾ। ਇੰਜੀਨੀਅਰਿੰਗ ਮੈਨੇਜਮੈਂਟ ਪੜ੍ਹੀ ਮੈਨੇਜਰ ਕੁੜੀ ਦੇ ਲਈ ਮੁੰਡਾ ਲੱਭਣਾ ਕੋਈ ਸੌਖਾ ਕੰਮ ਤਾਂ ਨਹੀਂ ਸੀ। ਅੱਜ ਦਾ ਸਮਾਂ ਅਜਿਹਾ ਆ ਗਿਆ ਕਿ ਮੈਨੇਜਰ ਮੁੰਡੇ ਦਾ ਚਾਹੇ ਇੰਨਾ ਮੁੱਲ ਨਾ ਹੋਵੇ, ਪਰ ਮੈਨੇਜਰ ਕੁੜੀ ਅਚਾਨਕ ਹੀ ਕੀਮਤੀ ਹੋ ਜਾਂਦੀ ਹੈ। ਕਿਸੇ ਦਾ ਅੰਗਰੇਜ਼ੀ ਬੋਲਣ ਦਾ ਢੰਗ ਰੂਬੀ ਨੂੰ ਨਾ ਪਸੰਦ ਆਉਂਦਾ ਤੇ ਕਿਸੇ ਦੀ ਪਰਸਨੈਲਿਟੀ, ਕਿਸੇ ਦਾ ਹੇਅਰ ਸਟਾਈਲ, ਕਿਸੇ ਦਾ ਪਰਿਵਾਰ ਵੱਡਾ ਲੱਗਦਾ ਤਾਂ ਕਿਸੇ ਦੇ ਮਾਤਾ-ਪਿਤਾ ਅਨਪੜ੍ਹ। ਪਰ ਮੁੰਡੇ ਸੀ ਕਿ ਰੂਬੀ ਨੂੰ ਪਸੰਦ ਕਰ ਲੈਂਦੇ, ਪਰ ਰੂਬੀ ਨੂੰ ਕੋਈ ਨਾ ਭਾਉਂਦਾ। ਆਖਰ ਰੂਬੀ ਨੂੰ ਅਨਮੋਲ ਪਸੰਦ ਆ ਗਿਆ। ਅਨਮੋਲ ਵੀ ਚੰਗੀ ਕੰਪਨੀ ਵਿੱਚ ਮੈਨੇਜਰ ਸੀ ਤੇ ਮਾਂ ਇੱਕ ਅੰਗਰੇਜ਼ੀ ਸਕੂਲ ਵਿੱਚ ਅਧਿਆਪਕ ਤੇ ਪਿਤਾ ਰਿਟਾਇਰਡ ਸੀ। ਮਤਲਬ ਕਿ ਸਾਰੇ ਪਾਸਿਓਂ ਰੂਬੀ ਨੂੰ ਰਿਸ਼ਤਾ ਪਸੰਦ ਆ ਗਿਆ। ਠੀਕ ਹੈ ਪਾਪਾ, ਹੁਣ ਜ਼ਿਆਦਾ ਨਾ ਭਟਕੋ, ਇਹੀ ਰਿਸ਼ਤਾ ਠੀਕ ਆ। ਰੂਬੀ ਨੇ ਜਿਵੇਂ ਹੀ ਹਾਂ ਬੋਲ ਕੇ ਮਾਤਾ-ਪਿਤਾ ਨੂੰ ਸਿਗਨਲ ਦਿੱਤਾ, ਉਹਨਾਂ ਨੇ ਝੱਟ ਵਿਆਹ ਦੀਆਂ ਤਿਆਰੀਆਂ ਜੋਰਾਂ-ਸ਼ੋਰਾਂ ਨਾਲ ਸ਼ੁਰੂ ਕਰ ਦਿੱਤੀਆਂ। ਮਹਿੰਗੇ ਡਿਜ਼ਾਈਨਰ ਕੱਪੜਿਆਂ ਨਾਲ ਲੱਦੀ ਰੂਬੀ ਨੇ ਸਹੁਰਿਆਂ ਵਿੱਚ ਪਹਿਲਾ ਕਦਮ ਰੱਖਿਆ। ਘਰ ਅੰਦਰ ਵੜਦਿਆਂ ਹੀ ਰੂਬੀ ਸੋਚ ਰਹੀ ਸੀ ਕਿ ਪਹਿਲੇ ਦਿਨ ਤੋਂ ਹੀ ਆਪਣਾ ਲੋਹਾ ਮਨਵਾਉਣਾ ਸਹੁਰਿਆਂ ਵਿੱਚ। ਉਹ ਕੋਈ ਆਮ ਕੁੜੀ ਤਾਂ ਹੈ ਨਹੀਂ ਕਿ ਸਹੁਰੇ ਵਾਲਿਆਂ ਹੇਠਾਂ ਦੱਬੀ ਰਹੇ।
ਮੂੰਹ ਦਿਖਾਈ ਦੀ ਰਸਮ ਦੇ ਸਮੇਂ ਤਾਈ, ਚਾਚੀ, ਭੂਆ, ਮਾਸੀ ਸਾਰਿਆਂ ਦੇ ਪੈਰੀਂ ਹੱਥ ਲਾਉਣੇ ਉਸ ਨੂੰ ਘਰੇਲੂ ਤੇ ਅਨਪੜ੍ਹਾਂ ਵਾਲਾ ਕੰਮ ਲੱਗ ਰਿਹਾ ਸੀ। ਖੈਰ, ਕਿਸੇ ਤਰ੍ਹਾਂ ਸਾਰੀਆਂ ਰਸਮਾਂ ਪੂਰੀਆਂ ਹੋਈਆਂ ਤਾਂ ਰੂਬੀ ਦੀ ਸੁਹਾਗ ਰਾਤ ਆਈ। ਰੂਬੀ ਮੈਨੇਜਮੈਂਟ ਪੜ੍ਹੀ ਮੈਨੇਜਰ ਨੂੰਹ ਸੀ। ਆਮ ਘਰੇਲੂ ਕੁੜੀਆਂ ਦੀ ਤਰ੍ਹਾਂ ਉਹ ਪਤੀ ਦੇ ਕਮਰੇ ਵਿੱਚ ਆਉਣ ਦਾ ਇੰਤਜ਼ਾਰ ਤਾਂ ਨਹੀਂ ਕਰ ਸਕਦੀ ਸੀ। ਥੋੜ੍ਹੀ ਦੇਰ ਬਾਅਦ ਯਾਰਾਂ ਦੋਸਤਾਂ ਨਾਲ ਸਲਾਹ ਮਸ਼ਵਰਾ ਕਰਕੇ ਜਦੋਂ ਅਨਮੋਲ ਕਮਰੇ ਵਿੱਚ ਪਹੁੰਚਿਆ ਤਾਂ ਹੈਰਾਨ ਰਹਿ ਗਿਆ। ਦਿਲ ਦੇ ਅਰਮਾਨ ਦਿਲ ਵਿੱਚ ਹੀ ਰਹਿ ਗਏ। ਯਾਰਾਂ ਦੋਸਤਾਂ ਦੇ ਸਲਾਹ ਮਸ਼ਵਰੇ ਸਭ ਢਹਿ ਢੇਰੀ ਹੋ ਗਏ। ਰੂਬੀ ਸਲੀਵਲੈਸ ਤੇ ਗੋਡਿਆਂ ਤੱਕ ਟਾਈਟ ਜਿਹੀ ਨਾਈਟੀ ਪਾ ਕੇ ਆਰਾਮ ਨਾਲ ਬਿਸਤਰੇ ਤੇ ਅੱਧ ਲੇਟੀ ਜਿਹੀ ਪਈ ਸੀ। ਉਸ ਨੂੰ ਦੇਖ ਕੇ ਸ਼ਰਮਾਈ ਨਹੀਂ, ਸਗੋਂ ਆਲਸ ਦਿਖਾਉਂਦਿਆਂ ਕਹਿਣ ਲੱਗੀ, ਬਹੁਤ ਦੇਰ ਕਰ ਦਿੱਤੀ ਅਨਮੋਲ, ਬਹੁਤ ਥੱਕ ਗਈ ਹਾਂ, ਲਾਈਟ ਬੰਦ ਕਰ ਦਿਓ, ਮੈਨੂੰ ਨੀਂਦ ਆ ਰਹੀ ਆ। ਕਹਿ ਕੇ ਰੂਬੀ ਪਾਸਾ ਲੈ ਕੇ ਸੌਂ ਗਈ। ਅੱਧਾ ਘੁੰਡ, ਲਾਲ ਲਹਿੰਗੇ ਵਿੱਚ ਸਜੀ ਸੁੰਦਰਤਾ ਦਾ ਆਕਰਸ਼ਣ ਇਸ ਨਾਈਟੀ ਤੋਂ ਹੋ ਕੇ ਪਤਾ ਨਹੀਂ ਕਿੱਥੇ ਗਾਇਬ ਹੋ ਗਿਆ ਸੀ। ਰੂਬੀ ਵਰਗੀਆਂ ਕੁੜੀਆਂ ਦੇ ਲਈ ਤਾਂ ਇਹ ਓਲਡ ਫੈਸ਼ਨ ਹੈ। ਅਨਮੋਲ ਵੀ ਕੱਪੜੇ ਬਦਲ ਕੇ ਲਾਈਟ ਬੰਦ ਕਰਕੇ ਬਿਸਤਰੇ ਤੇ ਲੇਟ ਗਿਆ। ਸ਼ਾਇਦ ਰੂਬੀ ਸੱਚੀ ਥੱਕ ਗਈ ਹੋਵੇਗੀ। ਕੋਈ ਗੱਲ ਨਹੀਂ, ਕੱਲ੍ਹ ਤੋਂ ਨਵੀਂ ਸ਼ੁਰੂਆਤ ਹੋਵੇਗੀ, ਸੋਚ ਕੇ ਉਹ ਵੀ ਸੌਂ ਗਿਆ। ਦੂਜੇ ਦਿਨ ਰੂਬੀ ਬਹੁਤ ਦੇਰ ਤੱਕ ਸੌਂਦੀ ਰਹੀ। ਸਵੇਰੇ ਉੱਠਣ ਦੀ ਉਸ ਦੀ ਆਦਤ ਨਹੀਂ ਸੀ। ਸਹੁਰਿਆਂ ਦੀ ਝਿਜਕ ਵੀ ਉਸ ਦੀ ਨੀਂਦ ਨਾ ਤੋੜ ਸਕੀ। ਅਨਮੋਲ ਉਸ ਦੇ ਉੱਠਣ ਦਾ ਇੰਤਜ਼ਾਰ ਕਰਦਾ ਰਿਹਾ। ਉਹ ਚਾਹੁੰਦਾ ਸੀ ਕਿ ਰੂਬੀ ਉੱਠ ਕੇ ਕੁਝ ਢੰਗ ਦੇ ਕੱਪੜੇ ਪਾ ਲਵੇ ਤੇ ਉਹ ਫਿਰ ਹੀ ਦਰਵਾਜ਼ਾ ਖੋਲ੍ਹੇ। ਉਸਨੇ ਹੌਲੀ ਜਿਹੀ ਰੂਬੀ ਨੂੰ ਜਗਾਇਆ। ਰੂਬੀ ਨੇ ਥੋੜ੍ਹੀ ਬਹੁਤ ਹੀ ਹਿਲਜੁਲ ਦਿਖਾਈ। ਅੱਧ ਖੁੱਲੀਆਂ ਅੱਖਾਂ ਨਾਲ ਅਨਮੋਲ ਵੱਲ ਦੇਖਿਆ। ਰੂਬੀ ਉੱਠ, ਮੰਮੀ ਨੇ ਦੋ ਵਾਰ ਦਰਵਾਜ਼ਾ ਖੜਕਾ ਦਿੱਤਾ, ਰਸੋਈ ਵਿੱਚ ਜਾ ਕੇ ਚਾਹ ਲਿਆ। ਚਾਹ? ਰੂਬੀ ਆਲਸ ਭਰੀ ਆਵਾਜ਼ ਵਿੱਚ ਕਹਿਣ ਲੱਗੀ, ਮੈਨੂੰ ਤਾਂ ਸਵੇਰੇ ਉੱਠ ਕੇ ਦੁੱਧ ਪੀਣ ਦੀ ਆਦਤ ਆ। ਮੰਮੀ ਤਾਂ ਉੱਠਦਿਆਂ ਹੀ ਦੁੱਧ ਦਾ ਗਲਾਸ ਦੇ ਦਿੰਦੇ ਸੀ। ਪਲੀਜ਼ ਜਾ ਕੇ ਕਿਚਨ ਵਿੱਚੋਂ ਲੈ ਆਓ ਨਾ, ਜਾਂ ਫਿਰ ਮੈਂ ਹੀ ਲੈ ਲੈਂਦੀ ਹਾਂ। ਰੂਬੀ ਉੱਠਣ ਦਾ ਕਸ਼ਟ ਕਰਦਿਆਂ ਹੋਇਆਂ ਕਹਿਣ ਲੱਗੀ, ਨਹੀਂ ਤੂੰ ਰਹਿਣ ਦੇ। ਅਨਮੋਲ ਘਬਰਾ ਗਿਆ। ਉਸ ਨੂੰ ਡਰ ਸੀ ਕਿ ਜੇਕਰ ਅਜਿਹੇ ਲਿਬਾਸ ਵਿੱਚ ਰੂਬੀ ਬਾਹਰ ਗਈ ਤਾਂ ਰਸੋਈ ਵਿੱਚ ਜਾ ਕੇ ਦੁੱਧ ਮੰਗਣ ਲੱਗੀ ਤਾਂ ਉਸਦੇ ਮੰਮੀ ਪਾਪਾ ਯਕੀਨਨ ਬੇਹੋਸ਼ ਹੋ ਜਾਣਗੇ। ਅਨਮੋਲ ਉੱਠ ਕੇ ਬਾਹਰ ਗਿਆ। ਰਸੋਈ ਵਿੱਚ ਮਾਂ ਖਾਣੇ ਦੀ ਤਿਆਰੀ ਕਰ ਰਹੀ ਸੀ। ਅਨਮੋਲ, ਚਾਹ ਠੰਡੀ ਹੋ ਗਈ ਹੈ ਤੇਰੀ, ਦੁਬਾਰਾ ਬਣਾ ਦਿੰਨੀ ਆ। ਰੂਬੀ ਉੱਠੀ ਹਜੇ ਕਿ ਨਹੀਂ? ਉੱਠ ਗਈ ਮੰਮੀ, ਅਨਮੋਲ ਥੋੜਾ ਝਿਜਕਦਿਆਂ ਕਹਿਣ ਲੱਗਾ। ਮੰਮੀ, ਦੁੱਧ ਦਾ ਇੱਕ ਗਲਾਸ ਦੇ ਦਿਓ। ਦੁੱਧ ਕਿਸ ਲਈ? ਮਾਂ ਹੈਰਾਨੀ ਨਾਲ ਕਹਿਣ ਲੱਗੀ।
ਉਹ ਰੂਬੀ ਨੂੰ ਸਵੇਰੇ ਉੱਠ ਕੇ ਦੁੱਧ ਪੀਣ ਦੀ ਆਦਤ ਹੈ ਨਾ। ਕਹਿੰਦੇ ਕਹਿੰਦੇ ਅਨਮੋਲ ਨੇ ਮਾਂ ਦੇ ਚਿਹਰੇ ਤੋਂ ਨਜ਼ਰਾਂ ਹਟਾ ਲਈਆਂ। ਅੱਛਾ, ਮਾਂ ਸਹਿਜ ਹੁੰਦਿਆਂ ਕਹਿਣ ਲੱਗੀ। ਹਾਂ ਹਾਂ, ਲੈ ਜਾ। ਮਾਂ ਨੇ ਇੱਕ ਗਲਾਸ ਦੁੱਧ ਅਨਮੋਲ ਨੂੰ ਫੜਾ ਦਿੱਤਾ। ਉਹ ਦੁੱਧ ਲੈ ਕੇ ਚਲਾ ਗਿਆ। ਮਾਂ ਅਨਮੋਲ ਨੂੰ ਦੁੱਧ ਲੈ ਕੇ ਜਾਂਦੇ ਹੋਏ ਦੇਖਦੀ ਰਹੀ ਤੇ ਬੇਟੇ ਦਾ ਸਾਰਾ ਲਾਡਲਾਪਨ ਪਤਨੀ ਦੇ ਆਉਂਦੇ ਹੀ ਹਵਾ ਹੋ ਗਿਆ ਸੀ। ਪਰ ਰੂਬੀ ਦਾ ਲਾਡਲਾਪਨ ਸੋਚਦਿਆਂ ਅਨਮੋਲ ਦੀ ਮੰਮੀ ਫਿਰ ਖਾਣਾ ਬਣਾਉਣ ਵਿੱਚ ਬਿਜ਼ੀ ਹੋ ਗਈ। ਉਸਨੇ ਵੀ ਥੋੜੇ ਦਿਨ ਦੀਆਂ ਛੁੱਟੀਆਂ ਲਈਆਂ ਹੋਈਆਂ ਸੀ ਕਿ ਨਵੀਂ ਨਵੀਂ ਨੂੰਹ ਆਈ ਆ, ਥੋੜੇ ਦਿਨ ਘਰ ਦੀ ਰੂਟੀਨ ਵਿੱਚ ਸੈੱਟ ਹੋ ਜਾਵੇ। ਖਾਣਾ ਤਿਆਰ ਕਰਕੇ ਦੁਬਾਰਾ ਚਾਹ ਬਣਾ ਕੇ ਕੁਲਬੀਰ ਕੌਰ ਰਸੋਈ ਵਿੱਚੋਂ ਬਾਹਰ ਆਈ ਤਾਂ ਨੂੰਹ ਪੁੱਤ ਨੂੰ ਲੌਬੀ ਵਿੱਚ ਕੁਰਸੀਆਂ ਤੇ ਬੈਠੇ ਦੇਖਿਆ। ਗੱਲ ਕਰਨ ਦੀ ਗਰਜ਼ ਨਾਲ ਉਹ ਚਾਹ ਲੈ ਕੇ ਉਹਨਾਂ ਦੇ ਕੋਲ ਬੈਠ ਗਈ। ਰੂਬੀ ਨੇ ਨਾਈਟੀ ਦੇ ਉੱਪਰੋਂ ਗਾਊਨ ਪਾ ਲਿਆ ਸੀ, ਪਰ ਲੱਤ ਤੇ ਲੱਤ ਧਰ ਕੇ ਬੈਠੀ ਅਖਬਾਰ ਪੜ੍ਹਦੀ ਰੂਬੀ ਨੂੰ ਅੰਦਾਜ਼ਾ ਨਹੀਂ ਸੀ ਕਿ ਉਸ ਦਾ ਗਾਊਨ ਕਿੱਥੋਂ ਤੱਕ ਚੜ੍ਹਿਆ ਹੋਇਆ। ਸ਼ਾਇਦ ਇਸੇ ਲਈ ਰੂਬੀ ਦਾ ਸਹੁਰਾ ਉੱਥੋਂ ਉੱਠ ਕੇ ਚਲਿਆ ਗਿਆ ਸੀ। ਨੂੰਹ ਦੇ ਨਾਲ ਗੱਲਬਾਤ ਕਰਨ ਦੀ ਗਰਜ਼ ਨਾਲ ਕੁਲਬੀਰ ਕੌਰ ਨੇ ਕਿਹਾ, ਤੇਰੀਆਂ ਛੁੱਟੀਆਂ ਕਦੋਂ ਤੱਕ ਆ ਰੂਬੀ? ਰੂਬੀ ਨੇ ਚੌਂਕ ਕੇ ਨਜ਼ਰਾਂ ਉੱਪਰ ਕਰਕੇ ਸੱਸ ਵੱਲ ਦੇਖਿਆ। ਉਹਨਾਂ ਨਜ਼ਰਾਂ ਵਿੱਚ ਨਵੀਂ ਨੂੰਹ ਦੀ ਝਿਜਕ ਬਿਲਕੁਲ ਵੀ ਨਹੀਂ ਸੀ, ਸਗੋਂ ਉਹ ਬਿਲਕੁਲ ਨਾਰਮਲ ਸੀ। ਮੇਰੀਆਂ ਛੁੱਟੀਆਂ ਨਹੀਂ ਆ, ਰੂਬੀ ਅਖਬਾਰ ਮੋੜ ਕੇ ਮੇਜ਼ ਤੇ ਰੱਖਦਿਆਂ ਹੋਇਆਂ ਕਹਿਣ ਲੱਗੀ। ਮੈਂ ਅਨਮੋਲ ਨੂੰ ਵੀ ਇਹੀ ਕਹਿ ਰਹੀ ਸੀ ਕਿ ਜਿੱਥੇ ਦਾ ਵੀ ਪ੍ਰੋਗਰਾਮ ਹਨੀਮੂਨ ਦਾ ਬਣਾਉਣਾ ਬਣਾ ਲਓ, ਮੇਰੀਆਂ ਛੁੱਟੀਆਂ ਖਤਮ ਹੋਣ ਵਾਲੀਆਂ। ਕੁਲਬੀਰ ਜਿਵੇਂ ਤੀਜੀ ਮੰਜ਼ਲ ਤੋਂ ਹੇਠਾਂ ਡਿੱਗੀ। ਹੁਣ ਹਨੀਮੂਨ ਦੀ ਗੱਲ ਕਰਨ ਵਿੱਚ ਪਤਨੀ ਨਹੀਂ, ਪਤੀ ਸ਼ਰਮਾਉਂਦਾ। ਪਤੀ ਨਵੀਂ ਪਤਨੀ ਨਾਲ ਤੂੰ ਕਰਕੇ ਗੱਲ ਨਹੀਂ ਕਰ ਸਕਦਾ ਤੇ ਪਤਨੀ ਧੜੱਲੇ ਨਾਲ ਉਸ ਦਾ ਨਾਮ ਲੈ ਲੈਂਦੀ ਹੈ। ਨਾਮ ਲੈ ਕੇ ਆਉਂਦਾ ਜਾਂਦਾ ਕਹਿ ਦਿੰਦੀ ਹੈ। ਪਤਨੀ ਦੀ ਅਜਿਹੀ ਬੇਬਾਕੀ ਤੋਂ ਘਬਰਾ ਕੇ ਅਨਮੋਲ ਮਾਂ ਤੋਂ ਨਜ਼ਰਾਂ ਚੁਰਾ ਰਿਹਾ ਸੀ। ਉਸ ਨੂੰ ਹੋਰ ਸ਼ਰਮਿੰਦਾ ਨਾ ਕਰਦਿਆਂ ਕੁਲਬੀਰ ਚਾਹ ਦਾ ਕੱਪ ਟਰੇ ਵਿੱਚ ਰੱਖ ਕੇ ਉੱਠ ਕੇ ਖੜੀ ਹੋ ਗਈ। ਰੂਬੀ ਨੇ ਮਾਂ ਦੇ ਹੱਥੋਂ ਟਰੇ ਲੈ ਕੇ ਰਸੋਈ ਵਿੱਚ ਰੱਖ ਕੇ ਆਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਉਹ ਉੱਠ ਕੇ ਬਾਥਰੂਮ ਚਲੀ ਗਈ। ਦਰਵਾਜ਼ੇ ਤੋਂ ਕੁਲਬੀਰ ਨੇ ਦੇਖਿਆ ਅਨਮੋਲ ਬਿਸਤਰਾ ਠੀਕ ਕਰ ਰਿਹਾ ਸੀ। ਉਸ ਨੂੰ ਹਾਸਾ ਆ ਗਿਆ। ਜਿੰਨਾ ਕੰਮਾਂ ਨੂੰ ਕਰਾਉਣ ਦੇ ਲਈ ਮਾਂ ਉਸ ਨੂੰ ਵਾਰ-ਵਾਰ ਕਹਿੰਦੀ ਸੀ, ਉਹੀ ਕੰਮ ਪਤਨੀ ਦੇ ਆਉਂਦਿਆਂ ਹੀ ਕਿਵੇਂ ਫਟਾਫਟ ਹੋਣ ਲੱਗੇ ਹਨ। 2 ਦਿਨ ਇਸੇ ਰੂਟੀਨ ਵਿੱਚ ਰਹਿ ਕੇ ਨੂੰਹ ਪੁੱਤ ਹਨੀਮੂਨ ਤੇ ਚਲੇ ਗਏ। ਕੁਲਬੀਰ ਨੇ ਵੀ ਇਸੇ ਦੌਰਾਨ ਵਿਆਹ ਤੋਂ ਬਾਅਦ ਦੇ ਸਾਰੇ ਕੰਮ ਨਿਪਟਾ ਲਏ। ਰਿਸ਼ਤੇਦਾਰਾਂ ਦੇ ਕੱਪੜੇ, ਮਠਿਆਈਆਂ, ਭਾਜੀ ਵਗੈਰਾ ਦੇਣਾ, ਸਭ ਕੁਝ। ਹਫ਼ਤੇ ਬਾਅਦ ਦੋਨੋਂ ਵਾਪਸ ਆਏ। ਆਉਣ ਤੋਂ ਬਾਅਦ ਇੱਕ ਦਿਨ ਘਰੇ ਰਹੇ ਤੇ ਪੂਰਾ ਦਿਨ ਸੌਂਦੇ ਹੀ ਰਹੇ। ਸਵੇਰੇ ਫਿਰ ਅਨਮੋਲ ਰੂਬੀ ਦੇ ਲਈ ਦੁੱਧ ਦਾ ਗਲਾਸ ਲੈਣ ਲਈ ਹਾਜ਼ਰ ਹੋ ਗਿਆ। ਖਾਣਾ ਤਿਆਰ ਕਰਦੀ ਰੂਬੀ ਦਾ ਸਿਰ ਚਕਰਾ ਗਿਆ। ਆਖਰ ਇਸ ਤਰ੍ਹਾਂ ਕਦੋਂ ਤੱਕ ਚੱਲੂ? ਅੱਜ ਤਾਂ ਦੋਨਾਂ ਨੇ ਦਫ਼ਤਰ ਜਾਣਾ, ਕੱਲ ਤੋਂ ਉਹ ਵੀ ਸਕੂਲ ਚਲੀ ਜਾਵੇਗੀ।
ਲੱਗਦਾ ਉਸ ਦਾ ਸਿੱਧਾ ਸਾਦਾ ਪੁੱਤਰ ਪਤਨੀ ਦੇ ਅੱਗੇ ਕੁਝ ਬੋਲ ਹੀ ਨਹੀਂ ਸਕਿਆ। ਕੰਮਕਾਜੀ ਪਤਨੀ ਦੇ ਨਾਲ ਸਮਝੌਤਾ ਕਰਨਾ, ਛੋਟੇ-ਮੋਟੇ ਕੰਮ ਕਰਨਾ ਕੋਈ ਗਲਤ ਨਹੀਂ। ਵਿਆਹ ਤੋਂ ਬਾਅਦ ਇਹ ਬਦਲਾਅ ਤਾਂ ਚੰਗਾ ਹੈ, ਪਰ ਵਿਆਹ ਤਾਂ ਰੂਬੀ ਦਾ ਵੀ ਹੋਇਆ, ਫਿਰ ਕੀ ਉਸ ਦੀ ਜ਼ਿੰਦਗੀ ਵਿੱਚ ਕੋਈ ਬਦਲਾਅ ਨਹੀਂ ਹੋਣਾ ਚਾਹੀਦਾ? ਉਸ ਦਿਨ ਰੂਬੀ ਤੇ ਅਨਮੋਲ ਨੇ ਦਫ਼ਤਰ ਜਾਣਾ ਸੀ। ਪਹਿਲਾਂ ਅਨਮੋਲ ਗਿਆ, ਫਿਰ ਰੂਬੀ ਤਿਆਰ ਹੋ ਕੇ ਕਮਰੇ ਤੋਂ ਬਾਹਰ ਨਿਕਲੀ, ਖਾਣਾ ਖਾਧਾ ਤੇ ਚਲੀ ਗਈ। ਅਗਲੇ ਦਿਨ ਤੋਂ ਕੁਲਵੀਰ ਨੇ ਵੀ ਜਾਣਾ ਸ਼ੁਰੂ ਕਰ ਦਿੱਤਾ। ਕੁਲਵੀਰ ਦਾ ਕੰਮ ਹੁਣ ਬਹੁਤ ਵੱਧ ਗਿਆ ਸੀ। ਹਜੇ ਤੱਕ ਉਹ ਭੱਜ ਦੌੜ ਕਰਕੇ ਕਿਸੇ ਤਰ੍ਹਾਂ ਪਤੀ ਤੇ ਪੁੱਤਰ ਦਾ ਖਾਣਾ ਤੇ ਲੰਚ ਦੀ ਤਿਆਰੀ ਕਰਕੇ ਸਕੂਲ ਜਾਂਦੀ। ਸਕੂਲੋਂ ਆ ਕੇ ਪਤੀ ਤੇ ਪੁੱਤਰ ਨੂੰ ਦੁਪਹਿਰ ਦਾ ਖਾਣਾ ਦਿੰਦੀ ਸੀ, ਕਿਉਂਕਿ ਅਨਮੋਲ ਵੀ ਘਰੇ ਆ ਕੇ ਖਾਣਾ ਖਾਂਦਾ ਸੀ, ਤੇ ਫਿਰ ਰਾਤ ਦਾ ਖਾਣਾ ਵੀ ਬਣਾਉਂਦੀ ਸੀ। ਇਸ ਤਰ੍ਹਾਂ ਸਾਰਾ ਦਿਨ ਬਿਜ਼ੀ ਹੀ ਲੰਘਦਾ ਸੀ ਉਸ ਦਾ। ਹੁਣ ਨੂੰਹ ਦੇ ਖਾਣੇ ਦਾ ਬੋਝ ਵੀ ਉਸ ਦੇ ਉੱਪਰ ਆ ਗਿਆ ਸੀ। ਨੂੰਹ ਨੂੰ ਲਾਡ ਕਰਨ ਦਾ ਤਾਂ ਉਸ ਦਾ ਵੀ ਜੀਅ ਕਰਦਾ ਸੀ, ਪਰ ਨੂੰਹ ਦੇ ਵੱਲੋਂ ਵੀ ਤਾਂ ਕੋਈ ਪਹਿਲ ਹੋਣੀ ਚਾਹੀਦੀ ਸੀ। ਕੀ ਉਸ ਦੇ ਮਨ ਵਿੱਚ ਕੁਝ ਵੀ ਚੰਗਾ ਕਰਨ ਦੀ ਇੱਛਾ ਨਹੀਂ ਹੈ? ਜਿਵੇਂ ਉਸ ਦਾ ਜੀਅ ਕਰਦਾ ਕਿ ਨੂੰਹ ਦੇ ਲਈ ਪਿਆਰ ਨਾਲ ਕੁਝ ਕਰਕੇ ਚੰਗੀ ਸੱਸ ਬਣੇ, ਉਵੇਂ ਹੀ ਰੂਬੀ ਦਾ ਮਨ ਵੀ ਤਾਂ ਕਰਨਾ ਚਾਹੀਦਾ। ਸੱਸ ਦੇ ਲਈ ਨਾ ਸਹੀ, ਘੱਟੋ ਘੱਟ ਪਤੀ ਦੇ ਪ੍ਰਤੀ ਉਸ ਦੀ ਜੋ ਜ਼ਿੰਮੇਵਾਰੀ ਹੈ ਉਸ ਨੂੰ ਮਹਿਸੂਸ ਕਰੇ। ਉਹ ਜੇਕਰ ਕੰਮਕਾਜੀ ਔਰਤ ਹੈ ਤਾਂ ਸੱਸ ਕਿਹੜਾ ਵਿਹਲੀ ਬੈਠੀ ਰਹਿੰਦੀ ਹੈ। ਹੌਲੀ-ਹੌਲੀ ਇਸੇ ਤਰ੍ਹਾਂ ਇੱਕ ਮਹੀਨਾ ਬਤੀਤ ਹੋ ਗਿਆ। ਇਸੇ ਤਰ੍ਹਾਂ ਉਸ ਨੂੰ ਥੱਕਦੇ ਤੇ ਭੱਜਦੇ ਦੇਖ ਇੱਕ ਦਿਨ ਅਨਮੋਲ ਰੂਬੀ ਨੂੰ ਕਿਸੇ ਤਰ੍ਹਾਂ ਕਹਿਣ ਲੱਗਾ, ਰੂਬੀ, ਥੋੜ੍ਹਾ ਜਲਦੀ ਉੱਠ ਕੇ ਮੰਮੀ ਦੀ ਮਦਦ ਕਰਾ ਦਿਆ ਕਰ, ਹੋਰ ਕੁਝ ਨਹੀਂ ਤਾਂ ਸਵੇਰ ਦੀ ਚਾਹ ਹੀ ਬਣਾ ਲਿਆ ਕਰ। ਇੰਨਾ ਜ਼ਿਆਦਾ ਕੰਮ ਇਕੱਲੇ ਕਰਨ ਨਾਲ ਮੰਮੀ ਥੱਕ ਜਾਂਦੇ ਆ। ਇੰਨਾ ਸੁਣਨ ਦੀ ਦੇਰ ਹੀ ਸੀ ਕਿ ਰੂਬੀ ਦਾ ਪਾਰਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਕਿਉਂ, ਮੈਂ ਕੋਈ ਗੁਲਾਮ ਜੋ ਪੂਰਾ ਦਿਨ ਦਫ਼ਤਰ ਵਿੱਚ ਕੰਮ ਕਰਾਂ, ਸਵੇਰੇ ਸ਼ਾਮ ਤੁਹਾਡੀ ਸਾਰਿਆਂ ਦੀ ਗੁਲਾਮੀ ਕਰਾਂ? ਇੰਨੀ ਹੀ ਮਾਂ ਦੀ ਚਿੰਤਾ ਤਾਂ ਤੁਸੀਂ ਕਿਉਂ ਨਹੀਂ ਸਵੇਰੇ ਉੱਠ ਕੇ ਰਸੋਈ ਵਿੱਚ ਮਦਦ ਕਰਦੇ? ਮਾਤਾ-ਪਿਤਾ ਦੇ ਸਾਹਮਣੇ ਪਤਨੀ ਦੇ ਇਸ ਤਰ੍ਹਾਂ ਦੇ ਜਵਾਬ ਨਾਲ ਗੁੱਸੇ ਤੇ ਅਪਮਾਨ ਨਾਲ ਅਨਮੋਲ ਦਾ ਚਿਹਰਾ ਲਾਲ ਹੋ ਗਿਆ। ਹਾਲਾਤ ਨੂੰ ਸਮਝਦਿਆਂ ਹੋਇਆਂ ਅਨਮੋਲ ਦੇ ਪਾਪਾ ਨੇ ਕਿਹਾ, ਰੂਬੀ ਬੇਟਾ, ਅਨਮੋਲ ਵੀ ਮਦਦ ਕਰਦਾ ਹੈ, ਸਮਾਂ ਕੱਢ ਕੇ ਬਾਹਰ ਦੇ ਕੰਮ ਉਹੀ ਕਰਦਾ। ਤੂੰ ਵੀ ਥੋੜ੍ਹੀ ਕੋਸ਼ਿਸ਼ ਕਰੇਂਗੀ ਤਾਂ ਸਾਰੇ ਕੰਮ ਆਰਾਮ ਨਾਲ ਹੋ ਜਾਣਗੇ। ਪਰ ਘਮੰਡੀ ਰੂਬੀ ਨੂੰ ਇਹ ਕਿੱਥੇ ਬਰਦਾਸ਼ਤ ਹੁੰਦਾ। ਉਹ ਤਾਂ ਖੁਦ ਨੂੰ ਹੀ ਸਭ ਤੋਂ ਉੱਤਮ ਸਮਝਦੀ ਸੀ। ਉਸ ਦੇ ਇਲਾਵਾ ਇਸ ਘਰ ਵਿੱਚ ਕੋਈ ਇੰਨਾ ਮਹੱਤਵਪੂਰਨ ਹੋਵੇ, ਇਹ ਉਸ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਸੀ।
ਉਸ ਦਿਨ ਉਸਨੇ ਇੰਨਾ ਤੂਫਾਨ ਲਿਆਂਦਾ ਕਿ ਤਿੰਨੋਂ ਹੀ ਘਰ ਦੇ ਅਲੱਗ-ਅਲੱਗ ਕੋਨਿਆਂ ਵਿੱਚ ਬੈਠ ਗਏ। ਮਨ ਖੱਟਾ ਹੋ ਗਿਆ। ਕੁਲਬੀਰ ਨੂੰ ਉਸ ਦਿਨ ਬਹੁਤ ਦੁੱਖ ਹੋਇਆ। ਕੰਮ ਤਾਂ ਉਹ ਵੀ ਕਰ ਰਹੀ ਸੀ, ਪਰ ਇੰਨਾ ਮਤਲਬੀ ਸੁਭਾਅ। ਉਸਦੀ ਤਾਂ ਸੋਚ ਸੀ ਕਿ ਕੰਮਕਾਜੀ ਕੁੜੀਆਂ ਜ਼ਿਆਦਾ ਸਮਝਦਾਰ ਹੁੰਦੀਆਂ। ਬਾਹਰ ਕੰਮ ਕਰਨ ਦੇ ਕਾਰਨ ਉਹਨਾਂ ਨੂੰ ਆਪਣੇ ਪਰਾਏ ਦੀ ਸਮਝ ਦੂਜਿਆਂ ਨਾਲੋਂ ਜ਼ਿਆਦਾ ਹੁੰਦੀ ਹੈ। ਪਰ ਉਹਨਾਂ ਦੀ ਨੂੰਹ ਨੇ ਉਸਦੇ ਵਿਚਾਰਾਂ ਨੂੰ ਝੂਠਾ ਕਰ ਦਿੱਤਾ। ਨੂੰਹ ਨੂੰ ਉਸਦੇ ਫਰਜ਼ਾਂ ਦਾ ਅਹਿਸਾਸ ਤਾਂ ਕਰਾਉਣਾ ਹੀ ਚਾਹੀਦਾ। ਉਸਨੇ ਸੋਚਿਆ, ਨਵੀਂ ਪੀੜ੍ਹੀ ਦੇ ਨੌਜਵਾਨਾਂ ਵਿੱਚ ਬਹੁਤ ਬਦਲਾਅ ਆਇਆ। ਮਰਦ ਵਰ੍ਹਿਆਂ ਤੋਂ ਚੱਲੀ ਆ ਰਹੀ ਆਪਣੀ ਪ੍ਰਧਾਨਗੀ ਦੀ ਪਦਵੀ ਤੋਂ ਹੇਠਾਂ ਉਤਰ ਕੇ ਦੋਸਤ ਬਣ ਰਹੇ ਹਨ। ਆਪਣੀ ਕੰਮਕਾਜੀ ਪਤਨੀ ਦੇ ਨਾਲ ਅੰਦਰ ਬਾਹਰ ਦੇ ਕੰਮਾਂ ਵਿੱਚ ਮਦਦ ਕਰਾਉਣ ਲੱਗੇ ਹਨ। ਉਹਨਾਂ ਨੂੰ ਤਵੱਜੋ ਦੇਣ ਲੱਗੇ ਹਨ। ਪਰ ਕੁੜੀਆਂ ਨੇ ਆਪਣੇ ਚੰਗੇ ਗੁਣਾਂ ਨੂੰ ਬਾਏ-ਬਾਏ ਕਹਿ ਦਿੱਤਾ। ਨਿਮਰਤਾ, ਮਮਤਾ, ਸ਼ਾਂਤ ਸੁਭਾਅ, ਜਿਨ੍ਹਾਂ ਗੁਣਾਂ ਦੇ ਕਾਰਨ ਔਰਤ ਪੂਜੀ ਜਾਂਦੀ ਸੀ, ਮਾਂ ਦਾ ਸਥਾਨ ਸਮਾਜ ਵਿੱਚ ਇੰਨਾ ਉੱਚਾ ਸੀ। ਕੁਝ ਕਰ ਨਾ ਸਕਣਾ ਤੇ ਕੁਝ ਕਰਨਾ ਹੀ ਨਾ, ਦੋਨਾਂ ਗੱਲਾਂ ਵਿੱਚ ਫਰਕ ਹੈ। ਕਦੋਂ ਤੱਕ ਇਸ ਤਰ੍ਹਾਂ ਚੱਲੂ? ਉਸਨੇ ਮਨ ਹੀ ਮਨ ਸੋਚਿਆ, ਕੁਝ ਤਾਂ ਕਰਨਾ ਹੀ ਪੈਣਾ। ਪਤੀ ਦੇ ਰੂਟੀਨ ਵਿੱਚ ਪਰਿਵਰਤਨ ਕਰਨਾ ਪੈਣਾ, ਥੋੜ੍ਹਾ ਪੁੱਤਰ ਦੇ ਪ੍ਰਤੀ ਮੋਹ ਘੱਟ ਕਰਨਾ ਪੈਣਾ। ਉਧਰ ਰੂਬੀ ਸੋਚ ਰਹੀ ਸੀ ਕਿ ਉਹ ਤਾਂ ਜਿਵੇਂ ਪੇਕਿਆਂ ਵਿੱਚ ਰਹਿ ਰਹੀ ਹੈ, ਉਵੇਂ ਹੀ ਇੱਥੇ ਵੀ ਰਹਿ ਰਹੀ ਹੈ। ਮੰਮੀ ਦੀਆਂ ਸਾਰੀਆਂ ਗੱਲਾਂ ਸੱਚੀਆਂ ਹੋ ਗਈਆਂ। ਉਹ ਉੱਚ ਸਿੱਖਿਅਤ ਤੇ ਉੱਚੇ ਅਹੁਦੇ ਤੇ ਤਾਇਨਾਤ ਅੱਜ ਕੱਲ੍ਹ ਦੀ ਕੁੜੀ ਹੈ ਤੇ ਸੱਸ ਸਹੁਰਾ ਤਾਂ ਕੀ, ਪਤੀ ਵੀ ਉਸ ਤੇ ਜ਼ਬਰਦਸਤੀ ਨਹੀਂ ਕਰ ਸਕਦਾ। ਉਹ ਦਿਨ ਚਲੇ ਗਏ, ਉਸਨੇ ਘਮੰਡ ਨਾਲ ਸੋਚਿਆ। ਕੁਲਬੀਰ ਨੇ ਘਰੋਂ ਸਵੇਰੇ 7 ਵਜੇ ਨਿਕਲਣਾ ਹੁੰਦਾ ਸੀ ਤੇ ਰੂਬੀ ਨੇ 9 ਵਜੇ ਤੇ ਅਨਮੋਲ 8:30 ਵਜੇ ਜਾਂਦਾ ਸੀ। ਉਸ ਦਿਨ ਕੁਲਬੀਰ ਬਾਕੀ ਦਿਨਾਂ ਦੀ ਬਜਾਏ ਥੋੜ੍ਹਾ ਜਲਦੀ ਉੱਠੀ, ਆਪਣਾ ਕੰਮ ਨਿਬੇੜਿਆ ਤੇ ਰਸੋਈ ਵਿੱਚ ਚਲੀ ਗਈ। ਚਾਹ ਬਣਾਈ। ਪਤੀ ਨੂੰ ਚਾਹ ਦੇ ਕੇ ਆਪਣੀ ਚਾਹ ਪੀਂਦੇ ਪੀਂਦੇ ਹੀ ਉਸਨੇ ਆਪਣਾ ਤੇ ਪਤੀ ਦਾ ਲੰਚ ਤਿਆਰ ਕੀਤਾ। ਆਪਣਾ ਟਿਫਨ ਤਿਆਰ ਕਰਕੇ ਪਤੀ ਦਾ ਲੰਚ ਹੌਟ ਕੇਸ ਵਿੱਚ ਰੱਖ ਕੇ ਬੈੱਡਰੂਮ ਵਿੱਚ ਰੱਖ ਦਿੱਤਾ। ਪਤੀ ਹੈਰਾਨੀ ਨਾਲ ਕੁਲਬੀਰ ਨੂੰ ਇਹ ਸਭ ਕਰਦੇ ਹੋਏ ਦੇਖ ਰਹੇ ਸੀ। ਸਵੇਰ ਦੇ ਖਾਣੇ ਵਿੱਚ ਉਸਦੇ ਪਤੀ ਨੂੰ ਸਿਰਫ ਦਲੀਆ ਹੀ ਚਾਹੀਦਾ ਹੁੰਦਾ ਸੀ ਤੇ ਕੁਲਬੀਰ ਸਿਰਫ ਦੁੱਧ ਪੀ ਕੇ ਸਕੂਲ ਜਾਂਦੇ ਸੀ। ਕੁਲਬੀਰ ਇਸੇ ਕੰਮਾਂ ਵਿੱਚ ਲੱਗੀ ਹੋਈ ਸੀ ਕਿ ਅਨਮੋਲ ਦੁੱਧ ਲੈਣ ਲਈ ਰਸੋਈ ਵਿੱਚ ਆ ਗਿਆ। ਬੇਟਾ, ਮੈਂ ਜ਼ਰਾ ਜਲਦੀ ਵਿੱਚ ਆਂ, ਤੂੰ ਖੁਦ ਦੁੱਧ ਗਰਮ ਕਰ ਲਿਆ, ਕਹਿ ਕੇ ਕੁਲਬੀਰ ਕਮਰੇ ਵਿੱਚ ਤਿਆਰ ਹੋਣ ਲਈ ਚਲੀ ਗਈ। ਮਤਲਬ ਕਿ ਆਪਣਾ ਕੰਮ ਨਿਬੇੜ ਕੇ ਉਸਨੇ ਰਸੋਈ ਉਹਨਾਂ ਦੋਨਾਂ ਦੇ ਲਈ ਖਾਲੀ ਛੱਡ ਦਿੱਤੀ। ਅਨਮੋਲ ਸ਼ਸ਼ੋ ਪੰਜ ਵਿੱਚ ਖੜ੍ਹਾ ਰਹਿ ਗਿਆ। ਫਿਰ ਕਿਸੇ ਤਰ੍ਹਾਂ ਅਨਾੜੀ ਹੱਥਾਂ ਨਾਲ ਦੁੱਧ ਗਰਮ ਕਰਕੇ ਉਹ ਵੀ ਕਮਰੇ ਵਿੱਚ ਚਲਾ ਗਿਆ। ਥੋੜ੍ਹੀ ਦੇਰ ਬਾਅਦ ਕੁਲਬੀਰ ਤਿਆਰ ਹੋ ਕੇ ਚਲੀ ਗਈ ਤੇ ਕਮਰੇ ਤੋਂ ਬਾਹਰ ਅਨਮੋਲ ਨੂੰ ਆਵਾਜ਼ ਦਿੰਦਿਆਂ ਕਹਿਣ ਲੱਗੀ, ਅਨਮੋਲ ਬੇਟਾ, ਮੈਂ ਚੱਲੀ ਹਾਂ, ਤੁਸੀਂ ਆਪਣਾ ਨਾਸ਼ਤਾ ਬਣਾ ਲਓ ਤੇ ਜੇਕਰ ਲੰਚ ਘਰੇ ਆ ਕੇ ਕਰਨਾ ਹੋਵੇ ਤਾਂ ਲੰਚ ਵੀ ਤਿਆਰ ਕਰਕੇ ਚਲੇ ਜਾਇਓ। ਪਾਪਾ ਦੇ ਲਈ ਮੈਂ ਦਲੀਆ ਬਣਾ ਕੇ ਰੱਖ ਦਿੱਤਾ। ਫਿਰ ਕਮਰੇ ਵਿੱਚ ਆ ਕੇ ਪਤੀ ਨੂੰ ਕਿਹਾ, ਨੂੰਹ ਨੇ ਲੰਚ ਬਣਾਇਆ ਤਾਂ ਤੁਸੀਂ ਵੀ ਖਾ ਲਿਓ, ਨਾ ਬਣਾਇਆ ਤਾਂ ਇਹ ਤੁਹਾਡੇ ਲਈ ਲੰਚ ਰੱਖਿਆ, ਖਾ ਲਿਓ, ਕਹਿ ਕੇ ਉਹ ਰਹੱਸਮਈ ਢੰਗ ਨਾਲ ਮੁਸਕਰਾਉਂਦੀ ਹੋਈ ਬਾਹਰ ਚਲੀ ਗਈ। ਉਸ ਦਿਨ ਅਨਮੋਲ ਤੇ ਰੂਬੀ ਦੋਨਾਂ ਨੂੰ ਹੀ ਬਿਨਾਂ ਨਾਸ਼ਤੇ ਦੇ ਘਰੋਂ ਬਾਹਰ ਜਾਣਾ ਪਿਆ। ਉਸ ਦਿਨ ਅਨਮੋਲ ਲੰਚ ਕਰਨ ਵੀ ਘਰੇ ਨਾ ਆਇਆ। ਦੁਪਹਿਰ ਨੂੰ ਕੁਲਬੀਰ ਘਰੇ ਆਈ। ਲੰਚ ਉਹਨਾਂ ਦਾ ਹੋ ਗਿਆ ਸੀ। ਆਉਣ ਤੋਂ ਬਾਅਦ ਲੰਚ ਬਣਾਉਣ ਦੀ ਹੜਬੜੀ ਨਹੀਂ ਸੀ। ਉਸ ਦੇ ਪਤੀ ਨੇ ਵੀ ਟਿਫਨ ਵਾਲਾ ਖਾਣਾ ਖਾ ਲਿਆ ਸੀ। ਉਸ ਦਿਨ ਸਕੂਲੋਂ ਆ ਕੇ ਕੁਲਬੀਰ ਨੇ ਲੰਬੀ ਨੀਂਦ ਲਈ। ਸ਼ਾਮ ਨੂੰ ਥੋੜਾ ਅੱਗੇ ਪਿੱਛੇ ਥੱਕੇ ਹਾਰੇ ਰੂਬੀ ਤੇ ਅਨਮੋਲ ਵੀ ਘਰ ਪਹੁੰਚੇ। ਸ਼ਾਮ ਦੀ ਚਾਹ ਵੀ ਕੁਲਬੀਰ ਹੀ ਬਣਾਉਂਦੀ ਸੀ। ਉਸ ਦਿਨ ਉਹਨਾਂ ਦੋਨਾਂ ਦੇ ਆਉਣ ਤੋਂ ਪਹਿਲਾਂ ਹੀ ਆਪਣੀ ਤੇ ਪਤੀ ਦੀ ਚਾਹ ਬਣਾ ਕੇ ਕਮਰੇ ਵਿੱਚ ਬੈਠ ਕੇ ਆਪਸ ਵਿੱਚ ਗੱਲਾਂ ਕਰਦੇ ਹੋਏ ਉਹਨਾਂ ਦੋਨਾਂ ਨੇ ਚਾਹ ਪੀਤੀ। ਪਤੀ ਨੂੰ ਵੀ ਵਰ੍ਹਿਆਂ ਬਾਅਦ ਪਤਨੀ ਥੋੜੀ ਰਿਲੈਕਸ ਲੱਗ ਰਹੀ ਸੀ। ਅਨਮੋਲ ਤੇ ਰੂਬੀ ਦੋਨੋਂ ਥੋੜੀ ਦੇਰ ਤੱਕ ਚਾਹ ਦਾ ਇੰਤਜ਼ਾਰ ਕਰਦੇ ਰਹੇ। ਫਿਰ ਅਨਮੋਲ ਮਾਂ ਦੇ ਕਮਰੇ ਵੱਲ ਚਲਾ ਗਿਆ। ਉਦੋਂ ਹੀ ਕੁਲਬੀਰ ਵੀ ਕਿਸੇ ਕੰਮ ਲਈ ਬਾਹਰ ਆ ਰਹੀ ਸੀ। ਮੰਮੀ, ਅੱਜ ਚਾਹ ਨਹੀਂ ਬਣਾਈ? ਬੇਟੇ ਦਾ ਥੱਕਿਆ ਚਿਹਰਾ ਦੇਖ ਕੇ ਮਾਂ ਦਾ ਦਿਲ ਪਿਘਲ ਗਿਆ ਸੀ। ਰੂਬੀ ਵੀ ਥੱਕੀ ਆਈ ਹੋਵੇਗੀ, ਪਰ ਉਸਨੇ ਮਨ ਨੂੰ ਮਜ਼ਬੂਤ ਕਰ ਲਿਆ। ਗੱਲ ਚਾਹ ਬਣਾਉਣ ਦੀ ਨਹੀਂ ਸੀ, ਗੱਲ ਨੂੰਹ ਦੇ ਵਿਹਾਰ ਦੀ ਸੀ, ਘਰ ਦੇ ਪ੍ਰਤੀ ਉਸ ਦੀਆਂ ਜ਼ਿੰਮੇਵਾਰੀਆਂ ਦੀ ਸੀ। ਅਸਲ ਵਿੱਚ ਤੁਹਾਡੇ ਦੋਨਾਂ ਦਾ ਇੰਤਜ਼ਾਰ ਕਰਨ ਵਿੱਚ ਦੇਰ ਹੋ ਜਾਂਦੀ ਹੈ, ਇਸੇ ਲਈ ਅਸੀਂ ਚਾਹ ਪੀ ਲਈ। ਮੈਂ ਸੋਚਿਆ ਜਦੋਂ ਤੁਹਾਡਾ ਮਨ ਹੋਵੇਗਾ ਤੁਸੀਂ ਪੀ ਲਵੋਗੇ, ਕਹਿ ਕੇ ਉਹ ਹੱਸਦੇ ਹੋਏ ਕਮਰੇ ਵਿੱਚ ਚਲੀ ਗਈ। ਆਪਣਾ ਵਿਹਾਰ ਉਸਨੇ ਬਿਲਕੁਲ ਨਾਰਮਲ ਰੱਖਿਆ ਸੀ। ਉਹ ਚਾਹੁੰਦੀ ਸੀ ਕਿ ਸੱਪ ਵੀ ਮਰ ਜਾਵੇ ਤੇ ਲਾਠੀ ਵੀ ਨਾ ਟੁੱਟੇ। ਥੋੜੀ ਦੇਰ ਬਾਅਦ ਉਸ ਨੂੰ ਰਸੋਈ ਵਿੱਚੋਂ ਖਟਰ-ਪਟਰ ਦੀ ਆਵਾਜ਼ ਸੁਣਾਈ ਦਿੱਤੀ। ਉਸਨੇ ਹਿਲਦੇ ਪਰਦਿਆਂ ਵਿੱਚੋਂ ਰਸੋਈ ਵਿੱਚ ਦੇਖਿਆ। ਰੂਬੀ ਫਰਿੱਜ ਖੋਲ੍ਹ ਕੇ ਦੁੱਧ ਕੱਢ ਰਹੀ ਸੀ। ਕੁਲਬੀਰ ਦਾ ਮਨ ਤਾਂ ਕਰ ਰਿਹਾ ਸੀ ਕਿ ਖੁੱਲ੍ਹ ਕੇ ਹੱਸੇ। ਉਸਦੇ ਪਤੀ ਵੀ ਕੁਝ ਨਹੀਂ ਸੀ ਸਮਝ ਰਹੇ, ਪਰ ਬਦਲੀ ਹੋਈ ਤੇ ਫੁਰਸਤ ਵਿੱਚ ਲੱਗ ਰਹੀ ਪਤਨੀ ਉਸ ਨੂੰ ਵੀ ਚੰਗੀ ਲੱਗ ਰਹੀ ਸੀ। ਸੁਣੋ, ਅੱਜ ਰਾਤ ਦਾ ਸ਼ੋਅ ਦੇਖਣ ਚੱਲਦੇ ਹਾਂ, ਉਸ ਤੋਂ ਬਾਅਦ ਖਾਣਾ ਵੀ ਬਾਹਰ ਹੀ ਖਾਵਾਂਗੇ। ਕੁਲਬੀਰ ਨੇ ਵਰ੍ਹਿਆਂ ਬਾਅਦ ਪਤੀ ਨੂੰ ਇੰਨੇ ਪਿਆਰ ਨਾਲ ਕਿਹਾ ਕਿ ਉਹ ਅੱਖਾਂ ਪਾੜ-ਪਾੜ ਕੇ ਪਤਨੀ ਵੱਲ ਦੇਖ ਰਿਹਾ ਸੀ। ਤੂੰ ਠੀਕ ਤਾਂ ਹੈ ਨਾ? ਕਿਤੇ ਜ਼ਿਆਦਾ ਕੰਮ ਕਰਕੇ ਤੇਰਾ ਦਿਮਾਗੀ ਸੰਤੁਲਨ ਖਰਾਬ ਤਾਂ ਨਹੀਂ ਹੋ ਗਿਆ? ਉਸਦੇ ਪਤੀ ਨੇ ਪਤਨੀ ਦੇ ਮੱਥੇ ਤੇ ਹੱਥ ਲਾਉਂਦਿਆਂ ਹੋਇਆਂ ਕਿਹਾ। ਕੁਝ ਨਹੀਂ ਹੋਇਆ ਮੈਨੂੰ, ਕੁਲਬੀਰ ਨੇ ਪਤੀ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਕਿਹਾ। ਚਲੋ ਨਾ, ਤੁਸੀਂ ਤਾਂ ਕਹਿੰਦੇ ਸੀ ਕਿ ਮੈਨੂੰ ਵਿਹਲ ਨਹੀਂ ਮਿਲਦੀ, ਹੁਣ ਮਿਲੀ ਆ ਤਾਂ ਚੱਲੋ, ਉੱਠੋ। ਉਹ ਅਲਮਾਰੀ ਖੋਲ੍ਹਦੀ ਹੋਈ ਕਹਿਣ ਲੱਗੀ। ਅੱਛਾ ਦੱਸੋ, ਮੈਂ ਕਿਹੜਾ ਸੂਟ ਪਾਵਾਂ? ਪਤੀ ਫਿਰ ਘਬਰਾ ਕੇ ਕਹਿਣ ਲੱਗਾ। ਕੀ ਹੋ ਗਿਆ ਤੈਨੂੰ? ਕਦੇ ਇੰਨੀ ਫੁਰਸਤ ਨਾਲ ਤਿਆਰ ਵੀ ਹੋਈ ਆ ਕਿ ਮੇਰੀ ਪਸੰਦ ਦੇ ਕੱਪੜੇ ਪਾਵੇਂ? ਹਮੇਸ਼ਾ ਭੱਜਦੇ ਭੱਜਦੇ ਤਿਆਰ ਹੁੰਦੇ ਦੇਖਿਆ ਤੈਨੂੰ।
ਹੁਣ ਹੋਊਂਗੀ ਨਾ, ਦੱਸੋ ਤਾਂ ਸਹੀ। ਫਿਰ ਖੁਦ ਹੀ ਕਹਿਣ ਲੱਗੀ, ਇਹ ਅਸਮਾਨੀ ਠੀਕ ਲੱਗੂਗਾ। ਉਸਨੇ ਆਪਣੇ ਪਤੀ ਨੂੰ ਦਿਖਾਉਂਦਿਆਂ ਹੋਇਆਂ ਕਿਹਾ, ਇਹ ਸੂਟ? ਪਤੀ ਨੇ ਕੱਪੜੇ ਤੇ ਹੱਥ ਫੇਰਦੇ ਹੋਏ ਕਿਹਾ, ਕਿੰਨੇ ਚਾਅ ਨਾਲ ਮੈਂ ਆਪਣੀ ਰਿਟਾਇਰਮੈਂਟ ਤੋਂ ਬਾਅਦ ਲਿਆਇਆ ਸੀ ਤੇਰੇ ਲਈ। ਤੇ ਉਹ ਮੋਤੀਆਂ ਵਾਲਾ ਸੈੱਟ ਤੂੰ ਹਮੇਸ਼ਾ ਅੱਜ ਪਾਉਂਗੀ ਕੱਲ੍ਹ ਪਾਉਂਗੀ ਕਹਿ ਕੇ ਕਦੇ ਨਹੀਂ ਪਾਇਆ। ਹੁਣ ਪਾਉਂਗੀ ਨਾ, ਤੁਸੀਂ ਵੀ ਜਲਦੀ ਤਿਆਰ ਹੋ ਜਾਓ, ਕਹਿ ਕੇ ਕੁਲਬੀਰ ਤਿਆਰ ਹੋਣ ਲਈ ਚਲੀ ਗਈ। ਪਤੀ ਵੀ ਤਿਆਰ ਹੋਣ ਲੱਗੇ। ਥੋੜ੍ਹੀ ਦੇਰ ਬਾਅਦ ਕੁਲਬੀਰ ਤਿਆਰ ਹੋ ਕੇ ਨਿਕਲੀ ਤਾਂ ਸਭ ਕੁਝ ਮੈਚਿੰਗ ਸੀ। ਪਤੀ ਦੇਖਦਾ ਹੀ ਰਹਿ ਗਿਆ ਤੇ ਕੋਲ ਆ ਕੇ ਕਹਿਣ ਲੱਗਾ, ਦਿਲ ਦੀਵਾਨਾ ਹੋਈ ਜਾ ਰਿਹਾ, ਕੀ ਹਨੀਮੂਨ ਤੇ ਚੱਲੀਏ? ਹਾਂ ਹਾਂ, ਕਿਉਂ ਨਹੀਂ, ਖਿਆਲ ਤਾਂ ਬੁਰਾ ਨਹੀਂ ਹੈ, ਕਹਿ ਕੇ ਕੁਲਬੀਰ ਮੁਸਕਰਾਉਂਦੀ ਹੋਈ ਬਾਹਰ ਨਿਕਲੀ ਤੇ ਅਨਮੋਲ ਤੇ ਰੂਬੀ ਨੂੰ ਆਵਾਜ਼ ਦਿੰਦਿਆਂ ਕਹਿਣ ਲੱਗੀ, ਬੇਟਾ ਅਸੀਂ ਬਾਹਰ ਜਾ ਰਹੇ ਹਾਂ, ਰਾਤ ਨੂੰ ਦੇਰ ਨਾਲ ਵਾਪਸ ਆਵਾਂਗੇ, ਖਾਣੇ ਤੇ ਸਾਡਾ ਇੰਤਜ਼ਾਰ ਨਾ ਕਰਿਓ, ਤੁਸੀਂ ਆਪਣਾ ਖਾਣਾ ਖਾ ਲਿਓ, ਕਹਿ ਕੇ ਦੋਨੋਂ ਖੁਸ਼ੀ-ਖੁਸ਼ੀ ਬਾਹਰ ਨਿਕਲ ਗਏ। ਰੂਬੀ ਤੇ ਅਨਮੋਲ ਇੱਕ ਦੂਜੇ ਦਾ ਮੂੰਹ ਦੇਖਦੇ ਰਹਿ ਗਏ। ਦੋਨਾਂ ਦਾ ਨਵਾਂ-ਨਵਾਂ ਵਿਆਹ ਹੋਇਆ ਸੀ, ਪਰ ਦੋਨਾਂ ਨੂੰ ਇੰਨੀ ਵੀ ਫੁਰਸਤ ਨਹੀਂ ਸੀ ਕਿ ਇੱਕ ਦੂਜੇ ਨੂੰ ਪਿਆਰ ਨਾਲ ਤੱਕ ਸਕਣ। ਗਰੂਰ ਨਾਲ ਰੂਬੀ ਦਾ ਤਣਿਆ ਚਿਹਰਾ ਦੇਖ ਕੇ ਅਨਮੋਲ ਦਾ ਰੋਮਾਂਸ ਵੀ ਹਵਾ ਹੋ ਜਾਂਦਾ ਸੀ। ਮੈਨੇਜਰ ਪਤਨੀ ਨੂੰ ਹਜਮ ਕਰਨਾ ਹੁਣ ਭਾਰੀ ਪੈ ਰਿਹਾ ਸੀ। ਉਸ ਦਿਨ ਅਨਮੋਲ ਖਾਣਾ ਬਾਹਰੋਂ ਪੈਕ ਕਰਾ ਕੇ ਲਿਆਇਆ ਸੀ। ਹੁਣ ਕੁਲਬੀਰ ਤੇ ਉਸ ਦਾ ਪਤੀ ਦੀ ਤਾਂ ਇਹ ਰੂਟੀਨ ਹੀ ਹੋ ਗਈ ਸੀ ਕਿ ਸ਼ਾਮ ਨੂੰ ਤਿਆਰ ਹੋ ਕੇ ਉਹ ਰੋਜ਼ ਹੀ ਕਿਤੇ ਨਾ ਕਿਤੇ ਚਲੇ ਜਾਂਦੇ, ਕਦੇ ਘੁੰਮਣ, ਕਦੇ ਸ਼ਾਪਿੰਗ, ਕਦੇ ਕਿਸੇ ਰਿਸ਼ਤੇਦਾਰ ਦੇ ਘਰ ਵਗੈਰਾ ਵਗੈਰਾ। ਤੇ ਉਹ ਅਕਸਰ ਹੀ ਖਾਣਾ ਖਾ ਕੇ ਹੀ ਆਉਂਦੇ ਜਾਂ ਫਿਰ ਦੇਰ ਨਾਲ ਆਉਂਦੇ ਤੇ ਪੈਕ ਕਰਾ ਕੇ ਲਿਆਉਂਦੇ। ਉਦੋਂ ਤੱਕ ਉਹ ਦੋਨੋਂ ਕੁਝ ਨਾ ਕੁਝ ਬਣਾ ਕੇ ਖਾ ਚੁੱਕੇ ਹੁੰਦੇ। ਜਿੱਥੇ ਕੁਲਬੀਰ ਤੇ ਉਸਦੇ ਪਤੀ ਲਜ਼ੀਜ਼ ਖਾਣੇ ਖਾ ਰਹੇ ਹੁੰਦੇ, ਜ਼ਿੰਦਗੀ ਦਾ ਮਜ਼ਾ ਲੈ ਰਹੇ ਹੁੰਦੇ, ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਆਪਣੇ ਸੰਬੰਧ ਮੁੜ ਜੀਵਿਤ ਕਰ ਰਹੇ ਹੁੰਦੇ, ਉੱਥੇ ਰੂਬੀ ਤੇ ਅਨਮੋਲ ਕਦੇ ਮੈਗੀ, ਕਦੇ ਪਾਸਤਾ, ਕਦੇ ਸੈਂਡਵਿਚ ਖਾ ਕੇ ਕੰਮ ਚਲਾ ਰਹੇ ਸੀ। ਸਵੇਰੇ ਰੂਬੀ ਆਪਣੇ ਲਈ ਖੁਦ ਹੀ ਦੁੱਧ ਗਰਮ ਕਰਦੀ, ਅਨਮੋਲ ਜੇਕਰ ਬਿਸਤਰਾ ਠੀਕ ਕਰਦਾ ਤਾਂ ਰੂਬੀ ਨਾਸ਼ਤਾ ਬਣਾਉਂਦੀ। ਇਹਨਾਂ ਸਾਰੇ ਕੰਮਾਂ ਦੇ ਲਈ ਉਸ ਨੂੰ ਜਲਦੀ ਉੱਠਣਾ ਪੈਂਦਾ। ਹੁਣ ਪਹਿਲਾਂ ਵਾਲੀ ਗੱਲ ਨਹੀਂ ਸੀ ਕਿ ਉੱਠੇ, ਦੁੱਧ ਪੀਤਾ, ਨਹਾ ਧੋ ਕੇ ਬਣਿਆ ਬਣਾਇਆ ਖਾਣਾ ਖਾਧਾ ਤੇ ਦਫ਼ਤਰ ਚਲੇ ਗਏ। ਕੁਲਬੀਰ ਉਸ ਨੂੰ ਇਹੀ ਅਹਿਸਾਸ ਦਿਵਾਉਣਾ ਚਾਹੁੰਦੀ ਸੀ ਕਿ ਵਿਆਹ ਹੋਇਆ ਤਾਂ ਗ੍ਰਹਿਸਤੀ ਤਾਂ ਸੰਭਾਲਣੀ ਹੀ ਹੋਵੇਗੀ, ਜ਼ਿੰਮੇਵਾਰੀਆਂ ਵੀ ਸਮਝਣੀਆਂ ਪੈਣਗੀਆਂ। ਪਰਿਵਾਰ ਨੂੰ ਆਪਣਾ ਸਮਝੇ, ਸੱਸ ਨੂੰ ਮਾਂ ਸਮਝੇ, ਨਾ ਕਿ ਨੌਕਰ। ਠੀਕ ਹੈ, ਅੱਜ ਕੱਲ੍ਹ ਸਾਡੀਆਂ ਕੰਮਕਾਜੀ ਨੂੰਹਾਂ ਧੀਆਂ ਦੇ ਕੋਲ ਸਮੇਂ ਦੀ ਘਾਟ ਹੈ, ਪਰ ਇਹ ਤਾਂ ਸਾਰੇ ਹੀ ਜਾਣਦੇ ਆ। ਇਸੇ ਲਈ ਉਹਨਾਂ ਨੂੰ ਸਮੇਂ ਦੀ ਗੁਣਵੱਤਾ ਤੇ ਧਿਆਨ ਦੇਣਾ ਚਾਹੀਦਾ। ਜੋ ਵੀ ਸਮਾਂ ਆਪਣਿਆਂ ਦੇ ਨਾਲ ਚੰਗਾ ਬੀਤੇ, ਨਵੇਂ ਰਿਸ਼ਤੇ ਬਣਨ ਤਾਂ ਉਹਨਾਂ ਵਿੱਚ ਖਾਦ ਪਾਣੀ ਪਾਉਣ ਦੀ ਜ਼ਰੂਰਤ ਪੈਂਦੀ ਹੈ। ਰਿਸ਼ਤਿਆਂ ਨੂੰ ਮਰ ਜਾਣ ਨਹੀਂ ਦੇਣਾ ਚਾਹੀਦਾ। ਮੰਨਿਆ ਕਿ ਜ਼ਿੰਦਗੀ ਦੀ ਰਫ਼ਤਾਰ ਬਹੁਤ ਤੇਜ਼ ਆ, ਪਰ ਇਸ ਤੇਜ਼ ਰਫ਼ਤਾਰ ਜ਼ਿੰਦਗੀ ਦੇ ਨਾਲ ਆਪਣੇ ਰਿਸ਼ਤੇ ਵੀ ਸੰਭਾਲਣੇ ਪੈਂਦੇ ਆ, ਨਹੀਂ ਤਾਂ ਜ਼ਿੰਦਗੀ ਦੀ ਸ਼ਾਮ ਵਿੱਚ ਇਹ ਪੀੜ੍ਹੀ ਇਕੱਲੀ ਰਹਿ ਜਾਵੇਗੀ।
ਕੁਲਬੀਰ ਆਪਣਾ ਤੇ ਪਤੀ ਦਾ ਕੰਮ ਰੂਬੀ ਤੇ ਨਹੀਂ ਛੱਡਦੀ ਸੀ, ਇਸ ਲਈ ਰੂਬੀ ਦੇ ਕੋਲ ਕਹਿਣ ਲਈ ਕੁਝ ਵੀ ਨਹੀਂ ਸੀ। ਅਨਮੋਲ ਸਭ ਕੁਝ ਸਮਝ ਰਿਹਾ ਸੀ, ਪਰ ਚੁੱਪ ਸੀ, ਕਿਉਂਕਿ ਉਹ ਰੂਬੀ ਨੂੰ ਖੁਦ ਕੁਝ ਨਹੀਂ ਸੀ ਕਹਿ ਸਕਦਾ। ਰੂਬੀ ਦੇ ਆਉਣ ਤੋਂ ਬਾਅਦ ਘਰ ਵਿੱਚ ਖੁਸ਼ੀਆਂ ਆਉਣ ਦੀ ਬਜਾਏ ਤਣਾਅ ਦਾ ਮਾਹੌਲ ਪੈਦਾ ਹੋ ਗਿਆ ਸੀ। ਸਭ ਦੀ ਸਹਿਜਤਾ ਗਵਾਚ ਗਈ ਸੀ। ਅੱਜ ਔਰਤਾਂ ਨੂੰ ਜੀਵਨ ਵਿੱਚ ਆਪਣੀਆਂ ਇੱਛਾਵਾਂ ਨੂੰ ਪੂਰਾ ਕਰਨ ਦਾ ਜੋ ਮੌਕਾ ਮਿਲਿਆ, ਉਹਨਾਂ ਨੂੰ ਉਸ ਦਾ ਸਹੀ ਇਸਤੇਮਾਲ ਕਰਨਾ ਚਾਹੀਦਾ। ਕੰਮਕਾਜੀ ਕੁੜੀਆਂ ਨੂੰ ਸਮਝਣਾ ਚਾਹੀਦਾ ਕਿ ਉਹਨਾਂ ਦੇ ਆਚਰਣ ਤੋਂ ਪਰੇਸ਼ਾਨ ਹੋ ਕੇ ਇਸ ਤਰ੍ਹਾਂ ਨਾ ਹੋਵੇ ਕਿ ਲੋਕ ਉਹਨਾਂ ਨੂੰ ਪਤਨੀ ਤੇ ਨੂੰਹ ਦੇ ਰੂਪ ਵਿੱਚ ਨਕਾਰਨਾ ਸ਼ੁਰੂ ਕਰ ਦੇਣ। ਫਿਰ ਸਭ ਕੁਝ ਹੁੰਦੇ ਹੋਏ ਵੀ ਉਹਨਾਂ ਦੇ ਹੱਥ ਕੁਝ ਨਹੀਂ ਲੱਗਣਾ। ਸ਼ਾਮ ਨੂੰ ਆ ਕੇ ਰੂਬੀ ਚਾਹ ਬਣਾਉਂਦੀ, ਅਨਮੋਲ ਡੱਬੇ ਵਿੱਚੋਂ ਬਿਸਕੁਟ ਕੱਢਦਾ। ਪਹਿਲਾਂ ਕੁਲਬੀਰ ਕੁਝ ਨਾ ਕੁਝ ਤਾਜ਼ਾ ਨਾਸ਼ਤਾ ਬਣਾ ਕੇ ਰੱਖਦੀ ਸੀ। ਡਿਨਰ ਵਿੱਚ ਵੀ ਉਹ ਮੈਗੀ, ਮੈਕਰੋਨੀ ਵਗੈਰਾ ਕਦੋਂ ਤੱਕ ਖਾਂਦੇ। ਅਨਮੋਲ ਕੁਝ ਸਬਜ਼ੀ ਵਗੈਰਾ ਲੈ ਆਉਂਦਾ। ਥੱਕੀ ਥਕਾਈ ਰੂਬੀ ਕਿਸੇ ਤਰ੍ਹਾਂ ਕੱਚੀ ਪੱਕੀ ਸਬਜ਼ੀ ਬਣਾ ਦਿੰਦੀ। ਜਿੱਥੇ ਕੁਲਬੀਰ ਦੋ ਚਾਰ ਚੀਜ਼ਾਂ ਬਣਾ ਕੇ ਟੇਬਲ ਭਰ ਦਿੰਦੀ ਸੀ, ਉੱਥੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਦੋ ਮੈਨੇਜਰ ਰੁੱਖੀ ਸੁੱਖੀ ਖਾਂਦੇ ਤੇ ਸੋਚਦੇ ਕਿ ਜ਼ਿੰਦਗੀ ਇਸੇ ਦਾ ਨਾਮ ਹੈ। ਕੋਹਲੂ ਦੇ ਬੈਲ ਦੀ ਤਰ੍ਹਾਂ ਲੱਗੇ ਰਹਿੰਦੇ ਹਨ ਦੋਵੇਂ। ਖਾਣਾ ਵੀ ਢੰਗ ਨਾਲ ਨਸੀਬ ਨਹੀਂ ਹੁੰਦਾ। ਹੁਣ ਰੂਬੀ ਦਾ ਦਿਮਾਗ ਹੌਲੀ-ਹੌਲੀ ਧਰਾਤਲ ਤੇ ਆ ਰਿਹਾ ਸੀ। ਮੈਨੇਜਰ ਹੋਣ ਦਾ ਭੂਤ ਹੌਲੀ-ਹੌਲੀ ਦਿਮਾਗ ਤੋਂ ਉਤਰ ਰਿਹਾ ਸੀ। ਇੰਨਾ ਰੁਪਈਆ ਪੈਸਾ ਕਮਾ ਕੇ ਵੀ ਕੀ ਹਾਸਲ ਹੋਇਆ, ਜਦੋਂ ਚੈਨ ਦੀ ਜ਼ਿੰਦਗੀ ਨਹੀਂ, ਕਿਸੇ ਦਾ ਪਿਆਰ ਨਹੀਂ, ਕਿਸੇ ਦੇ ਲਈ ਵਿਹਲ ਨਹੀਂ। ਕੁਲਬੀਰ ਤੇ ਉਸਦੇ ਪਤੀ ਨੂੰ ਜ਼ਿੰਦਗੀ ਦਾ ਆਨੰਦ ਲੈਂਦਿਆਂ ਦੇਖ ਉਹਨਾਂ ਨੂੰ ਲੱਗਦਾ ਕਿ ਕਦੇ ਇਹ ਪਲ ਉਹਨਾਂ ਦੀ ਜ਼ਿੰਦਗੀ ਵਿੱਚ ਵੀ ਆਉਣਗੇ। ਕਿੱਧਰ ਜਾ ਰਹੇ ਹਨ ਉਹ? ਉਹਨਾਂ ਦੀ ਪੀੜ੍ਹੀ ਸਿਰਫ ਭੱਜ ਰਹੀ ਹੈ, ਪਰ ਪਤਾ ਨਹੀਂ ਕਿੱਧਰ। ਸੁੱਖ ਦੀ ਪਰਿਭਾਸ਼ਾ ਭੁੱਲ ਚੁੱਕੀ ਹੈ ਉਹਨਾਂ ਦੀ ਪੀੜ੍ਹੀ। ਰਾਤ ਨੂੰ ਦੋਨੋਂ ਚੁੱਪਚਾਪ ਲੇਟੇ ਸੀ। ਆਪਣੇ ਕਮਰੇ ਵਿੱਚੋਂ ਕੁਲਬੀਰ ਤੇ ਪਤੀ ਦੇ ਖਿੜਖਿੜਾਉਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਅਚਾਨਕ ਹੀ ਰੂਬੀ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਦਬਾਉਣ ਦੀ ਕੋਸ਼ਿਸ਼ ਦੇ ਬਾਵਜੂਦ ਵੀ ਸਿਸਕੀਆਂ ਨਿਕਲ ਰਹੀਆਂ ਸੀ। ਆਵਾਜ਼ ਸੁਣ ਕੇ ਅਨਮੋਲ ਚੌਂਕ ਕੇ ਬੈਠ ਗਿਆ। ਲਾਈਟ ਜਗਾ ਕੇ ਉਸਨੇ ਰੂਬੀ ਵੱਲ ਵੇਖਿਆ। ਰੂਬੀ ਦੀਆਂ ਗੱਲ੍ਹਾਂ ਹੰਝੂਆਂ ਨਾਲ ਗਿੱਲੀਆਂ ਹੋ ਚੁੱਕੀਆਂ ਸੀ। ਕੀ ਹੋਇਆ ਰੂਬੀ? ਅਨਮੋਲ ਉਸਦੇ ਉੱਪਰ ਝੁਕ ਗਿਆ। ਆਪਣੇ ਹੀ ਹੰਕਾਰ ਵਿੱਚ ਤਣੇ ਹੋਏ ਚਿਹਰੇ ਨੂੰ ਅੱਜ ਉਸਨੇ ਪਹਿਲੀ ਵਾਰ ਇੰਨਾ ਤਰਸਯੋਗ ਦੇਖਿਆ ਸੀ। ਰੂਬੀ ਵਰਗੀ ਕੁੜੀ ਮਨ ਵਿੱਚ ਕਾਇਰ ਹੋ ਕੇ ਕਿਸੇ ਗੱਲ ਨੂੰ ਰੋ ਵੀ ਸਕਦੀ ਹੈ, ਉਸ ਨੂੰ ਸੋਚ ਕੇ ਵੀ ਹੈਰਾਨੀ ਹੋ ਰਹੀ ਸੀ। ਭਰੇ ਮਨ ਨਾਲ ਅਨਮੋਲ ਦੀ ਕੋਮਲ ਛੋਹ ਪਾ ਕੇ ਉਹ ਹੋਰ ਵੀ ਉੱਚੀ ਰੋਣ ਲੱਗੀ। ਉਸਨੇ ਮਾਣ ਨਾਲ ਭਰੀਆਂ ਨਜ਼ਰਾਂ ਨਾਲ ਅਨਮੋਲ ਵੱਲ ਦੇਖਿਆ। ਕੀ ਹੋਇਆ ਰੂਬੀ, ਰੋ ਕਿਉਂ ਰਹੀ ਆ? ਹੁਣ ਰੂਬੀ ਤੋਂ ਬਰਦਾਸ਼ਤ ਨਾ ਹੋਇਆ, ਰੋਣਾ ਹੋਰ ਵੀ ਤੇਜ਼ ਹੋ ਗਿਆ ਸੀ। ਅਨਮੋਲ ਚੁੱਪਚਾਪ ਉਸ ਨੂੰ ਸਹਿਲਾਉਂਦਾ ਰਿਹਾ। ਉਸ ਦੇ ਬਿਨਾਂ ਕਹੇ ਵੀ ਉਹ ਸਭ ਕੁਝ ਸਮਝ ਗਿਆ ਸੀ। ਉਹਨਾਂ ਹੰਝੂਆਂ ਵਿੱਚ ਘਰ-ਬਾਰ ਦੀ ਭੱਜ-ਦੌੜ ਤੋਂ ਪੈਦਾ ਹੋਇਆ ਤਣਾਅ ਸੀ, ਨਕਾਰੇ ਜਾਣ ਤੇ ਹਾਰੇ ਜਾਣ ਦਾ ਦੁੱਖ ਸੀ, ਸ਼ਰਮਿੰਦਗੀ ਤੇ ਇਕੱਲੇਪਨ ਦਾ ਬੋਝ ਸੀ।
ਦਿਸ਼ਾਹੀਣ ਜਿਹੀ ਬੀਤੀ ਜਾ ਰਹੀ ਜ਼ਿੰਦਗੀ ਦੀ ਨਿਰਾਸ਼ਾ ਸੀ, ਆਪਣਿਆਂ ਦਾ ਅਪਮਾਨ ਸੀ। ਅਨਮੋਲ ਨੇ ਕੁਝ ਨਹੀਂ ਕਿਹਾ। ਉਸਨੇ ਉਸ ਨੂੰ ਰੋਣ ਦਿੱਤਾ। ਥੋੜ੍ਹੀ ਦੇਰ ਬਾਅਦ ਉਹ ਸ਼ਾਂਤ ਹੋ ਕੇ ਚੁੱਪ ਕਰ ਗਈ। ਅਨਮੋਲ ਚੁੱਪ ਬੈਠਾ ਰਿਹਾ। ਮੇਰੇ ਨਾਲ ਸਾਰੇ ਨਾਰਾਜ਼ ਆ, ਮੈਂ ਬਹੁਤ ਬੁਰੀ ਆ ਨਾ, ਉਹ ਅਚਾਨਕ ਕਹਿਣ ਲੱਗੀ। ਅਨਮੋਲ ਚੌਂਕ ਗਿਆ ਤੇ ਉਸਦੀ ਉਦਾਸ ਆਵਾਜ਼ ਸੁਣ ਕੇ, ਨਹੀਂ ਤਾਂ, ਤੈਨੂੰ ਕਿਸ ਨੇ ਕਿਹਾ? ਤਾਂ ਫਿਰ ਮੰਮੀ ਇਸ ਤਰ੍ਹਾਂ ਕਿਉਂ ਕਰ ਰਹੀ ਹੈ? ਮੰਮੀ ਕਿਸੇ ਨਾਲ ਨਾਰਾਜ਼ ਨਹੀਂ ਹੁੰਦੇ ਰੂਬੀ, ਉਹ ਮੇਰੀ ਮਾਂ ਹੈ, ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ। ਤੂੰ ਥੋੜ੍ਹਾ ਉਹਨਾਂ ਵੱਲ ਕਦਮ ਤਾਂ ਵਧਾ। ਨੌਕਰੀ ਦੇ ਘਮੰਡ ਵਿੱਚ ਤੂੰ ਆਪਣਿਆਂ ਨੂੰ ਮਾਨ ਸਨਮਾਨ ਦੇਣਾ ਭੁੱਲ ਗਈ। ਸਾਰੇ ਤੇਰੇ ਆਪਣੇ ਆ, ਸਾਰੇ ਤੈਨੂੰ ਪਿਆਰ ਕਰਦੇ ਆ, ਬਸ ਤੂੰ ਹੀ ਸਭ ਦਾ ਪਿਆਰ ਨਹੀਂ ਹਾਸਲ ਕਰ ਸਕੀ। ਤੂੰ ਥੋੜ੍ਹੀ ਕੋਸ਼ਿਸ਼ ਕਰੇਂਗੀ ਤਾਂ ਇਸ ਘਰ ਵਿੱਚ ਖੁਸ਼ੀਆਂ ਵਾਪਸ ਆ ਜਾਣਗੀਆਂ। ਫਿਰ ਦੇਖੀਂ ਤੈਨੂੰ ਸਾਰਿਆਂ ਦਾ ਕਿੰਨਾ ਪਿਆਰ ਤੇ ਆਦਰ ਮਿਲਦਾ। ਨੌਕਰੀ ਹੈ ਤਾਂ ਕੀ ਘਰ ਵਾਲੇ ਦਾ ਕੋਈ ਮਹੱਤਵ ਨਹੀਂ ਹੁੰਦਾ? ਸਾਰਿਆਂ ਨੂੰ ਲੈ ਕੇ ਚੱਲੋ, ਜ਼ਿੰਦਗੀ ਵਿੱਚ ਆਨੰਦ ਆ ਜਾਵੇਗਾ, ਕਹਿ ਕੇ ਅਨਮੋਲ ਪਾਸਾ ਬਦਲ ਕੇ ਸੌਂ ਗਿਆ। ਹਨੇਰੇ ਵਿੱਚ ਨਜ਼ਰਾਂ ਗੱਡੀ ਰੂਬੀ ਬਹੁਤ ਦੇਰ ਤੱਕ ਸੋਚਦੀ ਰਹੀ। ਕਈ ਵਿਚਾਰ ਉਸਦੇ ਦਿਲ ਵਿੱਚ ਆ ਜਾ ਰਹੇ ਸੀ। ਮਾਂ ਕਿੰਨਾ ਕੁਝ ਸਮਝਾਉਂਦੀ ਸੀ, ਉਦੋਂ ਇਹ ਸਾਰੀਆਂ ਗੱਲਾਂ ਫਜ਼ੂਲ ਲੱਗਦੀਆਂ ਸੀ, ਪਰ ਮਾਤਾ-ਪਿਤਾ ਦੀਆਂ ਕਈਆਂ ਗੱਲਾਂ ਦਾ ਅਹਿਸਾਸ ਹੌਲੀ-ਹੌਲੀ ਸਮੇਂ ਦੇ ਨਾਲ-ਨਾਲ ਹੁੰਦਾ। ਉਸ ਨੂੰ ਘਮੰਡ ਸੀ ਕਿ ਉਹ ਵੱਡੇ ਅਹੁਦੇ ਤੇ ਹੈ ਤੇ ਪਤੀ ਦੇ ਬਰਾਬਰ ਕਮਾਉਂਦੀ ਹੈ, ਉਸ ਨੂੰ ਕਿਸੇ ਤੋਂ ਦਬਣ ਦੀ ਕੀ ਲੋੜ ਹੈ? ਪਰ ਉਹ ਭੁੱਲ ਗਈ ਸੀ ਕਿ ਸਿਰਫ ਪੈਸਿਆਂ ਨੂੰ ਹੀ ਪਹਿਨਿਆ ਨਹੀਂ ਜਾ ਸਕਦਾ, ਪੈਸਿਆਂ ਨੂੰ ਖਾਧਾ ਨਹੀਂ ਜਾ ਸਕਦਾ। ਪੈਸਿਆਂ ਨਾਲ ਸੁੱਖ ਦੇ ਸਾਧਨ ਖਰੀਦੇ ਜਾ ਸਕਦੇ ਹਨ, ਪਰ ਸੁੱਖ ਨਹੀਂ। ਘਰ ਪਰਿਵਾਰ, ਆਪਣਿਆਂ ਦਾ ਪਿਆਰ, ਆਦਰ, ਅਸ਼ੀਰਵਾਦ ਵੀ ਜ਼ਿੰਦਗੀ ਵਿੱਚ ਬਹੁਤ ਮਹੱਤਵ ਰੱਖਦਾ। ਜ਼ਿੰਦਗੀ ਸੰਤੁਲਿਤ ਨਹੀਂ ਤਾਂ ਦੁੱਖ ਦਿੰਦੀ ਹੈ। ਹਜੇ ਵੀ ਉਹ ਸਭ ਦੇ ਨਾਲ ਹੈ। ਜੇਕਰ ਉਸ ਨੂੰ ਅਲੱਗ ਜ਼ਿੰਦਗੀ ਵਸਾਉਣੀ ਪੈ ਜਾਵੇ ਤਾਂ ਉਸ ਨੂੰ ਕੀ ਕੁਝ ਨਹੀਂ ਕਰਨਾ ਪੈਣਾ। ਉਸ ਦੇ ਸੱਸ ਸਹੁਰਾ ਨਾਲ ਹਨ। ਉਸਨੇ ਉਹਨਾਂ ਨੂੰ ਜਰਾ ਵੀ ਮਹੱਤਵ ਦਿੱਤਾ ਹੁੰਦਾ, ਸੱਸ ਦਾ ਸਾਥ ਦਿੱਤਾ ਹੁੰਦਾ ਤਾਂ ਉਸ ਦੀ ਜ਼ਿੰਦਗੀ ਵਿੱਚ ਸਭ ਕੁਝ ਹੁੰਦਾ। ਉਸਨੇ ਪਲਟ ਕੇ ਦੇਖਿਆ, ਅਨਮੋਲ ਗੂੜ੍ਹੀ ਨੀਂਦ ਸੌਂ ਚੁੱਕਿਆ ਸੀ। ਉਸਨੇ ਉਸ ਦਾ ਚਿਹਰਾ ਧਿਆਨ ਨਾਲ ਦੇਖਿਆ। ਕੀ ਉਹ ਆਪਣੀ ਪਤਨੀ ਨੂੰ ਸਿਰਫ ਪੈਸੇ ਕਮਾਉਣ ਲਈ ਲੈ ਕੇ ਆਇਆ? ਪੈਸਾ ਤਾਂ ਖੁਦ ਵੀ ਘੱਟ ਨਹੀਂ ਕਮਾਉਂਦਾ। ਕੀ ਸੁੱਖ ਮਿਲਿਆ ਇਹਨਾਂ ਸਾਰਿਆਂ ਨੂੰ ਮੇਰੇ ਆਉਣ ਨਾਲ? ਅਨਮੋਲ ਠੀਕ ਕਹਿੰਦਾ, ਸਾਰੇ ਮੈਨੂੰ ਪਿਆਰ ਕਰਦੇ ਆ, ਮੈਂ ਹੀ ਸਭ ਦਾ ਪਿਆਰ ਹਾਸਲ ਨਹੀਂ ਕਰ ਸਕੀ। ਜਦੋਂ ਨੌਕਰੀ ਕਰਨੀ ਆ ਤਾਂ ਥੋੜ੍ਹੀਆਂ ਬਹੁਤ ਮੁਸ਼ਕਲਾਂ ਤਾਂ ਹੋਣਗੀਆਂ ਹੀ। ਅਨਮੋਲ ਵੀ ਤਾਂ ਨੌਕਰੀ ਦੇ ਨਾਲ ਘਰ ਦੇ ਕਈ ਕੰਮ ਕਰਦਾ ਹੈ। ਫਿਰ ਉਸਨੇ ਬਾਕੀ ਦਿਨਾਂ ਦੀ ਬਜਾਏ ਥੋੜ੍ਹਾ ਜਲਦੀ ਸਮੇਂ ਦਾ ਅਲਾਰਮ ਲਗਾਇਆ ਤੇ ਸੋਚਦੇ-ਸੋਚਦੇ ਉਸਨੂੰ ਪਤਾ ਨਹੀਂ ਕਦੋਂ ਨੀਂਦ ਆ ਗਈ।
ਸਵੇਰੇ ਅਲਾਰਮ ਨਾਲ ਨੀਂਦ ਖੁੱਲ੍ਹੀ। ਉਹ ਉੱਠੀ, ਮੂੰਹ ਧੋ ਕੇ ਰਸੋਈ ਵਿੱਚ ਜਾ ਕੇ ਚਾਹ ਬਣਾਈ, ਆਪਣੇ ਲਈ ਦੁੱਧ ਗਰਮ ਕੀਤਾ ਤੇ ਸਭ ਕੁਝ ਟਰੇ ਵਿੱਚ ਰੱਖ ਕੇ ਮੰਮੀ ਪਾਪਾ ਦਾ ਦਰਵਾਜ਼ਾ ਖੜਕਾ ਦਿੱਤਾ। ਥੋੜ੍ਹੀ ਦੇਰ ਬਾਅਦ ਕੁਲਬੀਰ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਰੂਬੀ ਚਾਹ ਦੀ ਟਰੇ ਲਈ ਖੜ੍ਹੀ ਸੀ। ਕੁਲਬੀਰ ਦੀ ਹੈਰਾਨੀ ਦਾ ਕੋਈ ਠਿਕਾਣਾ ਹੀ ਨਾ ਰਿਹਾ। ਉਹ ਬੁੱਤ ਬਣੀ ਖੜ੍ਹੀ ਰੂਬੀ ਨੂੰ ਦੇਖਦੀ ਹੀ ਰਹਿ ਗਈ। ਮੰਮੀ, ਚਾਹ। ਰੂਬੀ ਦੀ ਆਵਾਜ਼ ਸੁਣ ਕੇ ਕੁਲਬੀਰ ਨੂੰ ਝਟਕਾ ਜਿਹਾ ਲੱਗਾ। ਰੂਬੀ, ਤੂੰ ਕਿਵੇਂ ਅੱਜ ਜਲਦੀ ਉੱਠ ਗਈ? ਉਹ ਚਾਹ ਦੀ ਟਰੇ ਫੜਦਿਆਂ ਹੋਇਆਂ ਬੋਲੀ। ਮੈਨੂੰ ਮਾਫ਼ ਕਰ ਦਿਓ ਮੰਮੀ, ਕਹਿ ਕੇ ਰੂਬੀ ਕੁਲਬੀਰ ਦੇ ਪੈਰਾਂ ਵਿੱਚ ਝੁੱਕ ਗਈ। ਕੁਲਬੀਰ ਨੇ ਟਰੇ ਹੇਠਾਂ ਰੱਖ ਕੇ ਰੂਬੀ ਨੂੰ ਆਪਣੇ ਸੀਨੇ ਨਾਲ ਲਾ ਲਿਆ। ਰੂਬੀ ਸਿਸਕੀਆਂ ਲੈ ਲੈ ਕੇ ਰੋਣ ਲੱਗੀ। ਰੂਬੀ ਨੂੰ ਬਾਹਾਂ ਵਿੱਚ ਸਮੇਟੀ ਕੁਲਬੀਰ ਨੂੰ ਰੂਬੀ ਤੇ ਬੇਹੱਦ ਪਿਆਰ ਆ ਰਿਹਾ ਸੀ। ਲੱਗ ਰਿਹਾ ਸੀ ਜਿਵੇਂ ਅੱਜ ਹੀ ਨੂੰਹ ਨੇ ਪਹਿਲੀ ਵਾਰ ਘਰੇ ਪੈਰ ਰੱਖਿਆ ਹੋਵੇ, ਅੱਜ ਪਹਿਲੀ ਵਾਰ ਉਸਨੇ ਦਿਲਾਂ ਤੇ ਦਸਤਕ ਦਿੱਤੀ ਹੋਵੇ। ਰੂਬੀ ਦਾ ਚਾਹ ਬਣਾਉਣਾ ਸਿਰਫ ਚਾਹ ਬਣਾਉਣਾ ਹੀ ਨਹੀਂ, ਸਗੋਂ ਇੱਕ ਪਹਿਲ ਸੀ ਪਰਿਵਾਰ ਦੇ ਪ੍ਰਤੀ ਜ਼ਿੰਮੇਵਾਰੀ ਦੀ, ਪਿਆਰ ਦੀ ਭਾਵਨਾ ਦੀ, ਪਰਿਵਾਰ ਨੂੰ ਆਪਣਾ ਸਮਝਣ ਦੀ। ਨੂੰਹ ਤਾਂ ਉਹਨਾਂ ਨੂੰ ਬੇਟੀ ਵਾਂਗ ਹੀ ਪਿਆਰੀ ਸੀ। ਕੰਮਕਾਜੀ ਕੁੜੀਆਂ ਦੀਆਂ ਮੁਸ਼ਕਲਾਂ ਉਹ ਨਹੀਂ ਸਮਝੇਗੀ ਤਾਂ ਕੌਣ ਸਮਝੂਗਾ? ਉਹ ਤਾਂ ਖੁਦ ਕੰਮਕਾਜੀ ਰਹੀ ਹੈ। ਉਹ ਉਸਨੂੰ ਕਦੇ ਵੀ ਦੁਖੀ ਕਿਉਂ ਕਰੂਗੀ? ਰੂਬੀ ਨੇ ਜੇਕਰ ਇੱਕ ਕਦਮ ਉਸ ਵੱਲ ਵਧਾਇਆ ਤਾਂ ਉਹ ਚਾਰ ਕਦਮ ਉਸ ਵੱਲ ਵਧਾਵੇਗੀ। ਸੋਚ ਕੇ ਕੁਲਬੀਰ ਨੇ ਰੂਬੀ ਨੂੰ ਹੋਰ ਵੀ ਜ਼ੋਰ ਨਾਲ ਆਪਣੀਆਂ ਬਾਹਾਂ ਵਿੱਚ ਘੁੱਟ ਲਿਆ। ਉਹਨਾਂ ਦੋਨਾਂ ਦੇ ਪਿੱਛੇ ਅਨਮੋਲ ਤੇ ਉਸਦੇ ਪਾਪਾ ਆਪਣੀਆਂ ਨਮ ਅੱਖਾਂ ਨਾਲ ਪਹੁੰਚ ਗਏ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਸੱਚੀ ਸੱਸ ਨੇ ਸੱਪ ਵੀ ਮਾਰ ਦਿੱਤਾ ਤੇ ਲਾਠੀ ਵੀ ਟੁੱਟਣ ਨਹੀਂ ਦਿੱਤੀ। ਇਹੋ ਜਿਹੀ ਸਮਝਦਾਰ ਸੱਸ ਬਾਰੇ ਦੋ ਸ਼ਬਦ ਲਿਖਣੇ ਨਾ ਭੁੱਲਿਓ। ਚੰਗੀ ਲੱਗੀ ਕਹਾਣੀ ਲਾਈਕ ਵੀ ਕਰਿਓ, ਸ਼ੇਅਰ ਵੱਧ ਤੋਂ ਵੱਧ ਕਰਿਓ। ਚੈਨਲ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਕਰ ਲਵੋ, ਹਰ ਰੋਜ਼ ਦਿਲ ਨੂੰ ਛੂਹ ਜਾਣ ਵਾਲੀਆਂ ਤੇ ਵੱਖਰੀਆਂ ਜਿਹੀਆਂ ਕਹਾਣੀਆਂ ਸੁਣਨ ਦੇ ਲਈ। ਪੂਰੀ ਕਹਾਣੀ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਵੱਖਰੀ ਕਹਾਣੀ ਦੇ ਨਾਲ। ਸ਼ੁਕਰੀਆ।